ਹਾਂ
ਆਹ ਬੈੱਡ ਵੀਰ ਜੀ, ਕੋਈ ਬੰਦਾ ਆਪਣੇ ਕੋਲੇ ਆਂਦਾ ਮੇਰੇ ਵਰਗਾ ਮਾਤੜ ਸਾਥੀ, ਇਹ ਨਹੀਂ ਵੀ ਵੱਡਾ ਸ਼ੋਰੂਮ ਆ ਤੇ ਜੋਗੀ ਜਗ੍ਹਾ ਨਹੀਂ ਰੱਖੀ।
ਹਾਂ ਹੂੰ
ਚੌਦਾਂ ਹਜ਼ਾਰ ਦਾ ਬੈੱਡ ਆ ਵੀਰੇ, ਪੰਜ ਹਜ਼ਾਰ ਦਾ ਗੱਦਾ ਫ੍ਰੀ ਆ।
ਹੂੰ
ਆਹ ਦੇਖੋ ਸੋਫੇ ਬਣ ਗਏ, ਆ ਜਾਓ।
ਆਜੋ ਆਜੋ
ਆਹ ਦੇਖੋ ਸੋਫੇ ਬਣਾ ਰਹੇ ਬੰਦੇ ਦਾ ਸੋਫਾ
ਪ੍ਰੀਤ ਉਰੇ ਆ ਓਏ, ਇੱਧਰ ਇੱਧਰ ਮਾੜਾ ਇੱਧਰ ਸੋਫਾ ਦੇਖਣਾ, ਰੌਲਾ ਪੈ ਗਿਆ ਬਈ ਸਾਡਾ।
ਔਰ ਕਰਨ।
ਉਹ ਕਹਿੰਦੇ ਸੋਫਾ ਹੈ ਤੇ ਪੰਦਰਾਂ ਪਰਸੈਂਟ ਚ
ਹਾਂ, ਇਹ ਵੁੱਡ ਦੇ ਬੈੱਡ ਆ, ਫਾਈਬਰ ਨਹੀਂ ਹੈ। ਇੱਥੇ ਤਾਂ ਤੁਹਾਨੂੰ ਦੱਸਿਆ ਜਾਊਗਾ ਆ ਫਾਈਬਰ
ਜੀ। ਅੱਛਾ, ਇਹਦੇ ਤੇ ਜਿਹੜਾ ਜਿੰਨਾ ਰੇਟ ਆ ਗਿਆ ਉਹਦੇ ਤੇ ਵੀਹ ਪਰਸੈਂਟ
ਵੀਹ ਪਰਸੈਂਟ ਆ। ਹੁਣ ਇੱਕ ਲੱਖ ਚੌਦਾਂ ਹਜ਼ਾਰ ਨੌ ਸੌ ਨੜਿਨਵੇਂ ਦਾ, ਇੱਥੇ ਵੀ ਤੁਹਾਨੂੰ ਵੀਹ ਪਰਸੈਂਟ ਲੈਸ ਹੀ ਦੇ ਦੇਣੀ ਹੈ ਅਸੀਂ।
ਜੀ।
ਬੰਦੇ ਨੇ ਸਾਰਾ ਆਟੋ ਪੇਂਟ ਕੀਤਾ ਵਾ। ਹੁਣ ਇਹਦਾ ਪ੍ਰਾਈਸ ਹੈਗਾ ਉਨਤਾਲੀ ਹਜ਼ਾਰ ਪੰਜ ਸੌ ਨੜਿਨਵੇਂ। ਹਾਂ, ਜਿਹੜੀਆਂ ਖਾਲੀਆਂ ਗੱਲਾਂ,
ਹਾਂ, ਜਦੋਂ ਕਰਨਿਆ ਦੇਖਣ ਵਾਲੇ ਤੈਨੂੰ ਆਏ, ਜਦੋਂ ਐ ਤੇ ਬਹਾ ਕੇ ਤੈਨੂੰ ਖਵਾਈ ਨਾ ਸਹੁਰਿਆਂ ਨੂੰ ਰੋਟੀ, ਤੇ ਸਹੁਰੇ ਤਾਂ ਉਦੋਂ ਹੀ ਪੱਕੇ ਬਣ ਗਏ।
ਹਾਂ ਪੱਕੇ ਬਣ ਗਏ। ਅਗਲਾ ਕਹਿੰਦਾ ਯਾਰ ਇੰਨੇ ਟੇਵੇ ਖਿਲਾਤੇ, ਮੁੰਡਾ ਮੰਗਲੀਕ ਆ, ਕੁੜੀ ਮੰਗਲੀਕ ਆ। ਉਹ ਵੀਰਿਆ ਘਰ ਦੇ ਫਰਨੀਚਰ ਤੇ ਵੀ ਨਿਗਾਹ ਮਾਰ ਲਾ।
ਸਭ ਮੰਗ ਸਭ ਮੰਗਲੀਕ ਚ।
ਹਾਂ,
ਲੈ ਵੀ ਸੱਜਣੋ, ਵੱਡੀ ਫੈਕਟਰੀ, ਵੱਡਾ ਹੀ ਆਫਰ ਦੇਣ ਲੱਗਿਆ ਤੇ ਵੱਡੇ ਦਿਲ ਵਾਲਾ ਸੱਜਣਾ ਆਪਣੇ ਨਾਲ, ਬਹੁਤ ਪਿਆਰਾ ਬਾਈ ਸੰਦੀਪ, ਜੱਪ ਕਿਚਨ ਵਾਲਿਆਂ ਦੇ ਆਪਾਂ ਖੜੇ ਆ ਸੱਜਣੋ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜੇ ਦੋ ਹਜ਼ਾਰ ਪੱਚੀ ਆ ਰਿਹਾ, ਤੁਸੀਂ ਨਵੀਂ ਕੋਠੀ ਦਾ ਮਹੂਰਤ ਕਰਨ ਜਾ ਰਹੇ ਆ ਜਾਂ ਵਿਆਹ ਹੋਇਆ ਬੱਚੇ ਦਾ ਨਵਾਂ ਨਵਾਂ, ਤੇ ਤੁਸੀਂ ਬਿਲਕੁਲ ਨਵਾਂ ਇੱਕ ਜਿਹੜਾ ਫਰੈਸ਼ ਘਰ ਦਾ ਮਹੂਰਤ ਕਰਨਾ, ਤਾਂ ਤੁਹਾਨੂੰ ਬਹੁਤ ਜ਼ਿਆਦਾ ਪਿਆਰਾ ਡਿਸਕਾਊਂਟ ਮਿਲਣ ਲੱਗਿਆ। ਆਪਾਂ ਗੱਲਬਾਤ ਕਰਦੇ ਹਾਂ ਬਾਈ ਸੰਦੀਪ ਹੁਣਾਂ ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਜੀ ਇਹ ਆਫਰ ਆਪਾਂ ਦੇ ਕਦੋਂ ਤੱਕ ਰਹੇ ਹਾਂ ਫਿਰ?
ਪਹਿਲਾਂ ਦੀ ਗੱਲ ਤਾਂ ਜੀ ਧੰਨਵਾਦ ਜਿਹੜੇ ਸਾਡੇ ਤੇ ਮਾਣ ਕਰਦੇ ਆ, ਸਾਡੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਵੀਰ ਭੈਣਾਂ ਮਾਤਾਵਾਂ, ਤੇ ਇਹ ਜਿਹੜਾ ਐਡਾ ਯੂਨਿਟ ਚੱਲ ਰਿਹਾ ਤੇ ਉਹਨਾਂ ਦੇ ਸੰਯੋਗ ਨਾਲ ਦੇਖੋ, ਤੇ ਜਿਹੜੇ ਸਾਡੇ ਕੋਲ ਦੂਰ ਕੋਈ ਫਰੀਦਕੋਟੋਂ ਆਉਂਦਾ, ਕੋਈ ਮੁਕਤਸਰੋਂ ਆਉਂਦਾ, ਕੋਈ ਮਲੋਟੋਂ ਆਉਂਦਾ, ਕੋਈ ਬਠਿੰਡੇ ਆਉਂਦਾ।
ਜੀ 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 ਜੀ
ਜੇ ਤੁਸੀਂ ਕੋਈ ਜਿੱਥੇ ਪੰਦਰਾਂ ਅਠਾਰਾਂ ਕਿਲੋਮੀਟਰ ਦੇ ਅਸੀਂ ਏਰੀਏ 'ਚ ਲਾ ਕੇ ਜੋ ਅਸੀਂ ਵੈਰਾਈਟੀਆਂ ਦਾ ਸ਼ੋਰੂਮ ਚਲਾ ਲਾਂਗੇ, ਨਹੀਂ ਸਾਡੇ ਤੇ ਲੋਕ ਕੋਈ ਦੋ ਸੌ ਕਿਲੋਮੀਟਰ, ਪੰਜ ਸੌ, ਹਜ਼ਾਰ ਕਿਲੋਮੀਟਰ, ਕੋਈ ਦਿੱਲੀਓਂ ਆ ਰਿਹਾ, ਕੋਈ ਗੁੜਗਾਉਂ ਆ ਰਿਹਾ, ਕੋਈ ਨੋਇਡੋਂ ਆ ਰਿਹਾ, ਉਹਦਾ ਵਿਸ਼ਵਾਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਦੀ ਸਵੇਰੇ ਉੱਠ ਕੇ, ਚੱਲ ਬਣਵਾਈ ਰੱਖੀ, ਜਿਹਨੇ ਸਾਡੇ ਤੇ ਵਿਸ਼ਵਾਸ ਕੀਤਾ, ਜਿਹੋ ਜਿਹਾ ਉਹ ਦੇਖ ਕੇ ਫਰਨੀਚਰ ਗਿਆ, ਉਹਦੇ ਘਰੇ ਜਾ ਕੇ ਵੀ ਡਿਸਪਲੇ ਉੱਦਾਂ ਦੀ ਲੱਗੀ।
ਜੀ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਦੇਖ ਕੇ ਵਾਲੀ ਗੱਲ ਫੇਰ ਨਿਬੇੜ ਦਿੰਦਾ ਮੈਂ, ਜਿਹੋ ਜਿਹਾ ਤੁਸੀਂ ਖਿਆਲਾਂ 'ਚ ਸੋਚਿਆ ਉਸ ਤਰ੍ਹਾਂ ਦਾ ਫਰਨੀਚਰ ਮਿਲ ਜਾਂਦਾ, ਕਿਉਂਕਿ ਬਹੁਤ ਸੱਜਣ ਜਿਹੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਆ, ਉਹ ਸਿਰਫ ਵੀਡੀਓ ਕਾਲ ਤੇ ਹੀ ਦੇਖਦੇ ਆ ਤੇ ਉਹਨਾਂ ਕੋਲੇ ਸਿੱਧਾ ਉੱਥੇ ਕੋਰੀਅਰ ਹੋ ਜਾਂਦਾ
ਵੀਡੀਓ ਕਾਲ ਤੇ ਦੇਖਦੇ ਆ। ਹਾਂ, ਕੋਈ ਤੁਸੀਂ ਬਾਹਰ ਕੰਟੇਨਰ ਮੰਗਾਣਾ, ਹੁਣ ਮੈਂ ਨਾ ਛੋਟਲੀ ਕੀ ਆ, ਹਰ ਬੰਦਾ ਚਾਹੇ ਪਹਿਲਾਂ ਉਹ ਰੈਂਟ ਪੁੱਛਦਾ, ਮੈਂ ਉਹਨੂੰ ਸਲਾਹ ਦਿੰਦਾ, ਤੁਸੀਂ ਕਦੇ ਵੀ ਜਿਵੇਂ ਤੁਸੀਂ ਇਹ ਟਿਕਟ ਖਰੀਦਦੇ ਹੋ, ਐਂ ਹੀ ਸ਼ਿਪਮੈਂਟ ਦਾ ਕੰਮ ਆ।
ਜੀ।
ਇਹ 'ਚ ਦੋ ਰੈਂਟ ਲੱਗਦੇ ਆ, ਇੱਕ ਪੋਰਟ ਦਾ, ਪੋਰਟ ਤੋਂ ਲੈ ਕੇ ਡੋਰ ਤੱਕ ਦਾ ਰੈਂਟ। ਉਹ ਰੈਂਟ ਨਾ ਫਿਕਸ ਨਹੀਂ ਹੁੰਦਾਗਾ, ਉਹ ਰੈਂਟ ਪਰ ਡੇ ਦਾ। ਤੁਸੀਂ ਮਾਲ ਮੇਰੇ ਤੋਂ ਪਰਚੇਜ ਕਰਨਾ, ਕਿਸੇ ਤੋਂ ਪਰਚੇਜ ਕਰਨਾ ਵਾ, ਉਹਦਾ ਰੈਂਟ ਦੇਖੋ ਅੱਜ ਕੋਈ ਕਹਤਾ ਹੁਣ ਕਿਸੇ ਨੇ ਰੈਡੀ ਮਾਲ ਲੈਣਾ, ਕਿਸੇ ਨੇ ਮਾਲ ਬਣਵਾਉਣਾ, ਮੰਨ ਲਓ ਅੱਜ ਆਪਾਂ ਰੈਂਟ ਕਿਸੇ ਚੀਜ਼ ਦਾ ਦੋ ਲੱਖ ਜਾਂ ਚਾਰ ਲੱਖ ਸਪੋਜ਼ ਕਰ ਲਓ ਦੇਤਾ, ਹੁਣ ਉਹ ਤਿੰਨ ਮਹੀਨੇ ਲੱਗ ਗਏ, ਤਿੰਨ ਮਹੀਨੇ ਚਾਰ ਲੱਖ ਵਾਲਾ ਦੋ ਲੱਖ ਵੀ ਰਹਿ ਸਕਦਾ, ਚਾਰ ਲੱਖ ਵਾਲਾ ਛੇ ਲੱਖ ਵੀ ਰਹਿ ਸਕਦਾ।
ਜੀ
ਕੰਟੇਨਰ ਇੱਥੇ ਤਾਂ ਦੇਖੋ ਜਾਂ ਤਾਂ ਵੀਹ ਫੁੱਟੇ ਕੰਟੇਨਰ 'ਚ ਮਾਲ ਜਾਂਦਾ ਜਾਂ ਚਾਲੀ ਫੁੱਟੇ 'ਚ ਜਾਂਦਾ।
ਜੀ ਜੀ
ਹੁਣ ਰੈਂਟ ਦੇ ਪ੍ਰੋਸੀਜਰ ਨੂੰ ਮੈਂ ਤੁਹਾਨੂੰ ਸਮਝਾਤਾ ਕਿ ਰੈਂਟ ਅਪ ਡਾਊਨ ਹੁੰਦੇ ਰਹਿੰਦੇ ਆ।
ਜੀ ਜੀ
ਦੇਖੋ ਤੁਸੀਂ ਆਪਦਾ ਸਮਾਂ ਖਰਾਬ ਕਰੋ, ਤੁਸੀਂ ਲੈਣਾ, ਤੁਸੀਂ ਕਿਸੇ ਤੋਂ ਵੀ ਮਾਲ ਲੈਣਾ, ਮੇਰੇ ਤੋਂ ਲੈਣਾ, ਕਿਸੇ ਤੋਂ ਵੀ ਲੈਣਾ, ਤੁਸੀਂ ਮਾਲ ਸਿਲੈਕਟ ਕਰੋ। ਜਦੋਂ ਤੁਹਾਡੀ ਪੈਕਿੰਗ ਸ਼ੁਰੂ ਹੋਣੀ ਆ ਉਦੋਂ ਉਹਦੇ ਨਾਲ ਗੱਲ। ਕੋਈ ਸਾਡੇ ਕੋਲ ਵੀ ਪੰਜ ਚਾਰ ਬੰਦੇ ਹੈਗੇ ਆ, ਤੁਸੀਂ ਰੈਂਟ ਦਾ ਉਹਦੇ ਤੋਂ ਹੀ ਪੁੱਛੋ, ਦੂਜੇ ਤੋਂ ਪੁੱਛੋ, ਜਿਹੜਾ ਆਪਾਂ ਨੂੰ ਬੈਸਟ ਆਫ। ਜਿਵੇਂ ਇਹ ਟਿਕਟ ਤੁਸੀਂ ਖਰੀਦੀ ਹੋਈ ਆ, ਉਸ ਤਰ੍ਹਾਂ ਦਾ ਸਿਸਟਮ ਹੁੰਦਾ ਵਾ।
ਜੀ
ਨਹੀਂ ਤਾਂ ਪਹਿਲਾ ਬੰਦਾ ਪੁੱਛੂ ਜੀ ਮੇਰਾ ਕਿਰਾਇਆ ਕਿੰਨਾ ਲੱਗੂ।
ਜੀ ਜੀ
ਪਰ ਅਸੀਂ ਜੋ ਕਰਦੇ ਹਾਂ, ਅਸੀਂ ਪਾਰਟ ਲੋਡ ਨਹੀਂ ਕਰਦੇ, ਅਸੀਂ ਫੁੱਲੀ ਕੰਟੇਨਰ ਕਰਦੇ ਹਾਂ, ਵੀਹ ਫੁੱਟਾ ਤੇ ਚਾਲੀ ਫੁੱਟਾ। ਕੋਈ ਪਾਰਟ ਲੋਡ ਵਿੱਚ ਮਾਲ ਨਾ ਸੇਫ ਨਹੀਂ ਪਹੁੰਚਦਾ। ਦੇਖੋ ਚਾਲੀ ਫੁੱਟੇ ਵੀਹ 'ਚ ਵੀ ਕੁੜੀ ਉੱਨੀ ਇੱਕੀ ਦੇਖੋ ਐਡੇ ਜਾਣਾ ਵਾ, ਉੱਨੀ ਏਟੀ ਕੋਈ ਟਚਿੰਗ ਟੁਚਿੰਗ ਲੱਗ ਗਈ, ਉਹਦੇ ਲਈ ਅਸੀਂ ਫੈਬਰਿਕ ਨਾਲ ਦਿੰਨੇ ਆ ਵੀ ਚੱਲ ਕੋਈ ਨਹੀਂ, ਹੁਣ ਟਰਾਂਸਪੋਰਟ ਤੇ ਜਾਣਾ ਭਾਜੀ ਮਾਲ, ਠੀਕ ਹੈ ਨਾ, ਕਸਟਮਰ ਦਾ ਘਰ ਨੂੰ ਵੀ ਪਾਵਰ ਹੁੰਦੀ ਹੈ, ਉਹ ਵੀ ਵਿਚਾਰਾ ਖੋਲ ਸਕਦਾ।
ਹੂੰ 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 ਹੂੰ
ਇਹ ਤਾਂ ਹੈ ਨਹੀਂਗਾ ਕਿ ਮਾਲ ਖੁੱਲਣਾ, ਅਗਰ ਪੈਕਿੰਗ ਹੋਣਾ, ਚੜ੍ਹਨਾ, ਤੇ ਇਹ ਕੋਈ ਅੱਜ ਤੱਕ ਸਾਨੂੰ ਦਿੱਕਤ ਪ੍ਰੋਬਲਮ ਕੋਈ ਨਹੀਂ ਆਏਗੀ। ਪਰ ਤੁਸੀਂ ਅਸੀਂ ਜੋ ਕੰਮ ਕਰਦੇ ਹਾਂ, ਅਸੀਂ ਵਿਦ ਵੀਹ ਫੁੱਟਾ ਤੇ ਚਾਲੀ ਫੁੱਟੇ ਕੰਟੇਨਰ ਦਾ ਹੀ ਕਰਦੇ ਹਾਂ। ਰੈਂਟ ਲੈਣ ਲਈ ਸਾਨੂੰ ਕੋਈ ਦਿੱਕਤ ਨਹੀਂ ਹੈ, ਪਰ ਅੱਜ ਰੈਂਟ ਪੁੱਛਣ ਦਾ ਫਾਇਦਾ ਨਹੀਂ ਨਾ। ਹੁਣ ਤੁਹਾਡਾ ਅਸੀਂ ਸਮਾਂ ਲਿੱਤਾ ਕੀਤਾ, ਆਪ ਜੀ ਫੋਨ ਲਾਇਆ, ਕਾਲ ਲਾਈ, ਉਹ ਵੀ ਸਾਨੂੰ ਇਹੀ ਪੁੱਛਦਾ ਵੀ ਤੁਸੀਂ ਕੰਟੇਨਰ ਕਦੋਂ ਲੈਣਾ। ਦੇਖੋ ਜਦੋਂ ਆਪਾਂ ਕੋਲੇ ਜਾ ਕੇ ਪੁੱਛਦੇ ਵੀ ਸਾਡਾ ਮਾਲ ਰੈਡੀ ਆ, ਹੁਣ ਸਾਨੂੰ ਰੇਟ ਦੇ ਦਿਓ, ਪੰਜਾਂ ਤੋਂ ਟਰਾਈ ਮਾਰ ਲਓ, ਜੇ ਉਹ ਜੇ ਤੁਹਾਡੇ ਕੋਲ ਕੋਈ ਨੈਟਵਰਕ 'ਚ ਬੰਦਾ ਤਾਂ ਤੁਸੀਂ ਉਹ ਤੋਂ ਲੈ ਲਓ।
ਹੂੰ ਨਹੀਂ
ਈਜੀ ਜਿਵੇਂ ਸਮਾਨ ਇੱਥੇ ਆਲ ਇੰਡੀਆ ਪਹੁੰਚਦਾ, ਐਂ ਹੀ ਸਮਾਨ ਤੁਹਾਡੇ ਘਰੇ ਉੱਥੇ ਬਾਹਰ ਵੀ ਪਹੁੰਚਣਾ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਕੋ ਸਾਡੇ ਨਾਲ ਹੀ ਸਾਡੇ ਕੋਲ ਐਕਸਪੋਰਟ ਦਾ ਲਾਇਸੈਂਸ ਹੈ ਨਹੀਂ, ਬਿੱਲ ਕਿਸੇ ਦਾ ਮਾਲ ਕਿਸੇ ਦਾ, ਪ੍ਰੋਪਰ ਇਹਦੇ ਨਾਲ ਤੁਹਾਨੂੰ ਮਾਲ ਲਾ ਕੇ ਤੁਹਾਨੂੰ ਵੀਡੀਓ ਬਣਾ ਕੇ ਕੰਟੇਨਰ ਰਵਾਨਾ ਹੋਣ ਤਾਈਂ ਫੋਟੋ ਪਾਏਂਗੇ। ਹੁਣ ਮਾਲ ਆ ਵੀ ਕਦੋਂ ਸਮਾਨ ਮੈਨੂੰ ਕਿੰਨੇ ਦਿਨ 'ਚ, ਇਹ ਤਾਂ ਤੁਹਾਨੂੰ ਪਸੰਦ ਕਰਨ ਤੋਂ ਬਾਅਦ ਹੀ ਪਤਾ ਚੱਲੂਗਾ ਨਾ। ਕੋਈ ਆਰਟੀਕਲ ਬੈੱਡ ਦੋ ਦਿਨਾਂ 'ਚ ਵੀ ਬਣਦਾ, ਕੋਈ ਦੋ ਘੰਟਿਆਂ 'ਚ ਬਣਦਾ, ਕੋਈ ਵੀਹ ਦਿਨ ਵੀ ਲੱਗਦੇ ਆ, ਉਹ ਪਸੰਦ ਕਰਨ ਤੇ ਹੀ ਹੈ, ਠੀਕ ਹੈ ਨਾ।
ਜੀ ਜੀ
ਬਾਕੀ ਤੁਸੀਂ ਕੋਈ ਨੌਲੇਜ ਲੈਣੀ, ਸਾਡੀ ਸਕਰੀਨ ਤੇ ਨੰਬਰ ਚੱਲਦੇ ਆ, ਤੁਸੀਂ ਸਾਨੂੰ ਕਾਲ ਲਾ ਲਿਓ, ਠੀਕ ਹੈ।
ਜੀ। ਤੇ ਆਪਾਂ ਹੁਣ ਗੱਲ ਕਰੀਏ ਜੀ ਫਰਨੀਚਰ ਤੇ।
ਹਾਂ ਫਰਨੀਚਰ ਦੀ,
ਹਾਂਜੀ, ਫਰਨੀਚਰ ਫਿਰ ਆਪਾਂ ਜਿੱਥੇ ਖੜੇ ਇੱਥੇ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ ਹਾਂਜੀ।
ਤੇ ਇਹਦਾ ਕੀ ਹੈ ਜੀ? ਆਹ ਕਾਹਦਾ ਹੈ ਸਾਗਵਾਨ?
ਇਹ ਸਾਰਾ ਮਾਲ ਨਾ ਸਾਗਵਾਨ 'ਚ ਬਣਿਆ ਹੋਇਆ।
ਜੀ
ਅੱਗੇ ਨਾ ਅਸੀਂ ਫਾਈਬਰ 'ਚ ਇੱਕ ਮਾਡਲ ਬਣਾਉਂਦੇ ਸੀ, ਤਿੰਨ ਤੋਂ ਚਾਰ ਮਾਡਲ ਕੋ ਸਪੇਸ ਗਾਂਹ ਦੀ ਗਾਂਹ ਵਧੀ ਜਾਂਦਾ।
ਜੀ
ਹੁਣ ਜਿਹੜਾ ਤੁਹਾਨੂੰ ਸਾਗਵਾਨ ਵੁੱਡ 'ਚ ਕਵਾਂਗੇ ਉਹ ਸਾਗਵਾਨ 'ਚ ਹੋਏਗਾ, ਜਿਹੜਾ ਫਾਈਬਰ 'ਚ ਹੋਏਗਾ ਉਹ। ਪਰ ਫਾਈਬਰ ਅਸੀਂ ਲੋਕਲ ਆਮ ਫਾਈਬਰ ਨਹੀਂ ਲਾਈ, ਵੀ ਕੋਈ ਸਸਤੇ ਵਾਲੇ ਕੰਮ 'ਚ ਨਹੀਂ ਗਏਗੇ।
ਜੀ ਹੂੰ
ਕੰਮ ਸਾਡੇ ਕੋਲ ਲਗਜ਼ਰੀ ਵਧੀਆ ਜੋ ਸਮਾਨ ਆ, ਵੀ ਕੱਲ ਨੂੰ ਕੋਈ ਕੰਪਲੇਂਟ ਨਾ ਆਵੇ।
ਜੀ
ਆ ਹੁਣ ਚੇਅਰਾਂ ਬਣੀਆਂ ਵਾ, ਡਿਜ਼ਾਈਨ ਬਿਲਕੁਲ ਨਿਊ ਆ ਇਹ।
ਜੀ ਜੀ
ਮਾਰਬਲ ਸਾਡੇ ਅੰਦਰ ਬਣਦਾ, ਤੁਸੀਂ ਮਾਰਬਲ ਦਾ ਕੋਈ ਡਿਜ਼ਾਈਨ ਚੇਂਜ ਕਰਾਉਣਾ ਕੁਛ ਆ, ਤੁਸੀਂ ਮਾਰਬਲ ਬਣਦਾ ਦੇਖ ਸਕਦੇ ਹੋ।
ਜੀ। ਤੇ ਕੀ ਡਿਸਕਾਊਂਟ ਦੇ ਰਹੇ ਆ ਜੀ ਆਪਾਂ ਨਵੇਂ ਸਾਲ ਤੇ?
ਡਿਸਕਾਊਂਟ ਨਾ ਜੀ ਜੋ ਸਾਡਾ ਵਾ, ਦੇਖੋ ਇਹਦੇ ਤੇ ਚਾਲੀ ਪਰਸੈਂਟ ਅਸੀਂ ਦਿੰਨੇ ਆ ਡਿਸਕਾਊਂਟ। ਜਿਵੇਂ ਆ ਚੇਅਰ ਆ, ਅਸੀਂ ਨਾ ਹਰ ਆਰਟੀਕਲ ਦਾ ਅਲੱਗ-ਅਲੱਗ ਰੇਟ ਲਾਉਂਦੇ ਆ, ਟੂ ਦਾ ਅਲੱਗ, ਟੂ ਦਾ, ਥ੍ਰੀ ਦਾ, ਚੇਅਰਾਂ ਦਾ ਅਲੱਗ, ਟੇਬਲ ਦਾ ਅਲੱਗ।
ਚਾਲੀ ਤੋਂ ਪਲੱਸ ਨਹੀਂ ਕਰ ਸਕਦੇ? ਮਾੜਾ ਮੋਟਾ ਮੇਰਾ ਮਾਣ ਰੱਖ ਲਓ
ਚਾਲੀ ਤੋਂ ਪਲੱਸ ਹੁਣ ਜੇ ਤੁਸੀਂ ਆਏ ਹੋ ਫਿਰ ਹੁਣ ਕਰਨਾ ਤਾਂ ਪੈਣਾ ਹੀ ਹੈ।
ਜੀ।
ਤੁਹਾਨੂੰ ਅਸੀਂ ਨਾ ਅਪ ਟੂ ਸੱਤਰ ਲੈਸ ਹੋਰ ਦਵਾਂਗੇ, ਠੀਕ ਹੈ ਨਾ ਜੀ।
ਜੀ ਜੀ
ਉਹ ਕਿਸੇ ਆਰਟੀਕਲ ਤੇ ਪੰਜ ਐਕਸਟਰਾ ਹੋਊ, ਕਿਸੇ ਤੇ ਪੰਦਰਾਂ ਹੋਊ, ਕਿਸੇ ਤੇ ਵੀਹ ਹੋਊ, ਕਿਸੇ ਤੇ ਪੱਚੀ ਹੋਊ, ਕਿਸੇ ਤੇ ਤੀਹ ਹੋਊਗੀ, ਠੀਕ ਹੈ ਨਾ ਜੀ।
ਠੀਕ ਹੈ ਜੀ।
ਅਪ ਟੂ ਸੱਤਰ ਪਰਸੈਂਟ ਲੈਸ ਅਸੀਂ ਤੁਹਾਨੂੰ ਦਵਾਂਗੇ। ਹੁਣ ਅਸੀਂ ਹਫਤੇ ਦਾ ਟਾਈਮ ਰੱਖ ਦਈਏ ਕਿ
ਜੀ। ਨਾ ਨਾ ਯਾਰ, ਹਫਤੇ ਦਾ ਹਫਤਾ ਦਸੰਬਰ ਚੱਲ ਰਿਹਾ ਹੁਣ, ਦਸੰਬਰ ਆ ਗਿਆ,
ਆ ਦਸੰਬਰ ਆ ਗਿਆ ਤਾਂ ਖਤਮ ਹੋ ਗਿਆ ਨਾ
ਇਹਦੇ ਵਿੱਚ ਧੁੰਦਾਂ ਵੀ ਪੈਣੀਆਂ ਤੇ ਗਾਂਹ ਫਿਰ ਫਿਰ ਤੁਸੀਂ ਲੋਹੜੀ ਵੇਲੇ ਫਿਰ ਆਪਾਂ ਕਰਾਂਗੇ, ਤਾਂ ਆਪਾਂ ਸਿੱਧਾ ਲੋਹੜੀ ਤੱਕ ਹੀ ਕਰ ਦੋ।
ਲੋਹੜੀ। ਹਾਂ ਹਾਂ ਚਲੋ ਠੀਕ ਹੈ, ਚਲੋ ਮਾਘੀ ਤੱਕ ਜੀ ਤੁਹਾਨੂੰ ਇਹ ਆਫਰ ਅਸੀਂ ਅਪ ਟੂ ਸੱਤਰ ਪਰਸੈਂਟ ਦੀ ਡਿਸਕਾਊਂਟ ਦਵਾਂਗੇ।
ਚਾਲੀ ਪੱਕਾ, ਪਰ ਕਿਸੇ ਤੇ ਪੰਤਾਲੀ ਵੀ ਹੋ ਸਕਦਾ, ਪੰਜਾਹ ਵੀ ਹੋ ਸਕਦਾ, ਸੱਠ ਵੀ ਹੋ ਸਕਦਾ, ਸੱਤਰ ਵੀ ਹੋ ਸਕਦਾ।
ਹਾਂ, ਕਿਸੇ ਤੇ ਪੰਜ, ਦਸ ਐਕਸਟਰਾ, ਪੰਦਰਾਂ ਐਕਸਟਰਾ, ਵੀਹ ਐਕਸਟਰਾ, ਚਾਲੀ ਪਲੱਸ ਕਿਸੇ ਤੇ ਪੰਜ, ਕਿਸੇ ਤੇ ਦਸ, ਕਿਸੇ ਤੇ ਪੰਦਰਾਂ, ਕਿਸੇ ਤੇ ਪੱਚੀ, ਕਿਸੇ ਤੇ ਤੀਹ।
ਜਾ
ਬਾਕੀ ਇਹ ਫਿਕਸ ਪ੍ਰਾਈਸ ਸ਼ੋਪ ਆ, ਇਹ ਤੇ ਕੋਈ ਬਾਰਗੇਨਿੰਗ ਨਹੀਂ ਵੀ ਇੰਨੇ ਲਾ ਦਿਆਂਗੇ ਆ ਜੀ। ਹੁਣ ਕੁਆਲਿਟੀ ਘਟਾ ਕੇ ਤੁਸੀਂ ਰੇਟ ਘਟਾ ਸਕਦੇ ਹੋ।
ਲਓ ਜੀ, ਅੱਜ ਤੋਂ ਤੁਹਾਨੂੰ ਜਦੋਂ ਤੁਸੀਂ ਇੱਥੇ ਆਓਗੇ ਫੈਕਟਰੀ ਆਊਟਲੈਟ ਦੇ ਵਿੱਚ, ਤਾਂ ਤੁਹਾਨੂੰ ਜਿਹਦੇ ਤੇ ਪੰਜ ਚਾਲੀ ਤੋਂ ਪਲੱਸ ਪੰਜ ਆ ਉਹ ਤੇ ਪਲੱਸ ਲਿਖਿਆ ਮਿਲ ਜੂਗਾ ਜੀ, ਤੇ ਦਸ ਆ ਉਹ ਤੇ ਦਸ ਮਿਲਿਆ ਮਿਲ ਜੂ
ਹਾਂ, ਆਹ ਦੇਖੋ ਨਹੀਂ, ਹੁਣ ਇਹ ਤੇ ਐਕਸਟਰਾ ਦਸ ਲੈਸ ਅਸੀਂ ਲਾਤੀ।
ਜੀ।
ਜਿਵੇਂ ਆਹ ਲੈਸ ਆ, ਆ ਹੁਣ ਆਹ ਚਾਲੀ ਲੈਸ ਕੱਟ ਕੇ ਰੇਟ ਆ ਗਿਆ ਜੀ ਬਿਆਲੀ ਹਜ਼ਾਰ ਸੱਤ ਸੌ ਤੇ ਇਹ ਤੇ ਦਸ ਪਰਸੈਂਟ ਅਸੀਂ ਡਿਸਕਾਊਂਟ ਹੋਰ ਦੇ ਦੇਣਾ।
ਆ ਆ ਸਾਰਿਆਂ ਤੇ ਤੁਹਾਨੂੰ ਲੱਗੇ ਪਹਿਲਾਂ ਹੀ ਮਿਲ ਜਾਣਗੇ, ਆਏ ਨੇ।
ਪੈਰ ਟੈਗ ਅਸੀਂ ਲਗਾਤੇ ਆ, ਟੈਗਿੰਗ ਹਾਂ ਤੁਹਾਨੂੰ ਲਾਤੀ ਆ,
ਹਾਂ, ਐਵੇਂ ਲੱਗੇ ਪਹਿਲਾਂ ਹੀ ਮਿਲ ਜਾਣਗੇ ਵੀ ਆ ਚਾਲੀ ਪਰਸੈਂਟ ਲੈਸ ਆ, ਇਹਦੇ ਉੱਪਰ ਵੀਹ ਪਰਸੈਂਟ ਹੋਰ ਲਾਤੀ ਹੈ।
ਵੀਹ ਪਰਸੈਂਟ ਅਸੀਂ ਹੋਰ ਲਾਤੀ।
ਹਾਂਜੀ
ਆਹ ਹੁਣ ਸੋਫੇ ਸਾਡੇ ਆਰਟੀਕਲ ਨਾ ਸਾਡਾ ਕੰਮ ਬੋਲੂਗਾ ਵੀ ਤੁਸੀਂ ਦੇਖੋਗੇ।
ਜੀ
ਹੁਣ ਇਹ ਐਲ ਕਾਰਨਰ ਸੋਫਾ ਵਾ, ਠੀਕ ਹੈ ਨਾ।
ਜੀ ਜੀ
ਇਹ 'ਚ ਤੁਸੀਂ ਕਲਰ ਆਪਸ਼ਨ ਬਹੁਤ ਆ ਸਾਡੇ ਕੋਲੇ।
ਜੀ
ਸਾਡੇ ਕੋਲੋਂ ਸੋਫਾ ਤੁਹਾਨੂੰ ਜਿਹੜਾ ਮਾਰਕੀਟ ਜਿਹੜੀ ਐਲ ਆ ਪੱਚੀ ਹਜ਼ਾਰ ਦੀ ਵਿਕਦੀ, ਅਸੀਂ ਪੰਦਰਾਂ ਹਜ਼ਾਰ ਤੋਂ ਸ਼ੁਰੂ ਕਰਦੇ ਹਾਂ, ਠੀਕ ਹੈ ਨਾ, ਪਰ ਫਿਕਸ ਪ੍ਰਾਈਸ ਦੇ।
ਜੀ ਜੀ
ਪਰ ਭਾਜੀ ਉਹਦੀ ਗਰੰਟੀ ਦੇਣੀ ਪੈਂਦੀ ਹੈ, ਇੱਕ ਝੂਠੀ ਗਰੰਟੀ ਹੁੰਦੀ ਹੈ ਤਾਂ ਹੀ। ਪਰ ਜਿਹੜਾ ਸਹੀ ਐਲ ਆ, ਹੁਣ ਆਹ ਐਲ ਸੋਫਾ ਤੁਹਾਨੂੰ ਮੈਂ ਦਿਖਾ ਦਿੰਦੇ ਆ।
ਜੀ
ਆਹ ਐਲ ਸੋਫਾ ਸਾਡਾ ਸੱਤ ਸੌ ਰੁਪਏ ਮੀਟਰ ਵਾਲਾ ਕੱਪੜਾ ਲੱਗਿਆ ਵਾ, ਇਹਦੀ ਸੱਤ ਸਾਲ ਦੀ ਜੈਨੂਅਨ ਗਰੰਟੀ ਹੈ, ਠੀਕ ਹੈ ਨਾ।
ਜੀ ਜੀ
ਐਲ ਟੂ ਸੀਟ ਟੇਬਲ, ਹੁਣ ਇਹ ਤੇ ਅਸੀਂ ਅਸੀਂ ਵੀਹ ਪਰਸੈਂਟ ਐਕਸਟਰਾ ਲੈਸ ਦੇ ਰਹੇ ਹਾਂ ਜੋ ਸਾਡਾ ਪ੍ਰਾਈਸ ਟੈਗ ਲੱਗਿਆ, ਠੀਕ ਹੈ ਨਾ।
ਜੀ ਜੀ ਜੀ
ਆਹ ਛੱਬੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੀ ਐਲ ਆ, ਟੂ ਸੀਟ ਲੈਣੀ ਹੈ, ਟੇਬਲ ਲੈਣਾ ਵਾ, ਪਫੀ ਲੈਣੀ ਹੈ, ਉਹਦੇ ਰਾਈਟ ਅਲੱਗ-ਅਲੱਗ ਆ।
ਜੀ ਜੀ ਜੀ। ਤੇ ਇਹ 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 ਤੁਸੀਂ ਕਿੰਨੇ ਪਰਸੈਂਟ ਲੈਸ ਦਿੱਤਾ ਇਹਨੂੰ ਸਾਰੇ?
ਤੇ ਇਹ ਤੇ ਚਾਲੀ ਪਲੱਸ ਵੀਹ ਕਰਤਾ ਜੀ।
ਚਾਲੀ ਪਲੱਸ ਵੀਹ ਪਰਸੈਂਟ ਮਤਲਬ ਸੱਠ ਪਰਸੈਂਟ ਲੈਸ ਬਣ ਗਿਆ ਜੀ।
ਹਾਂ, ਸੋ ਚਾਲੀ ਪਲੱਸ ਵੀਹ।
ਠੀਕ ਹੈ ਜੀ, ਹਾਂ
ਹਾਂ, ਹੁਣ ਆਪਾਂ ਕੈਲਕੂਲੇਟ ਚਾਲੀ ਪਲੱਸ ਵੀਹ ਦੇਵਾਂਗੇ।
ਠੀਕ ਹੈ ਜੀ। ਤੇ ਆ ਜਾਓ ਇਧਰਲੇ ਪਾਸੇ ਆ ਜਾਓ।
ਆ ਜਾਓ, ਹੁਣ ਤੁਹਾਨੂੰ ਫਾਈਬਰ ਵਾਲਾ ਸੋਫਾ।
ਆ ਆ ਆ ਯਾਰ ਆ ਪ੍ਰੀਤ ਮਾੜਾ ਜਿਹਾ ਨਿਗਾਹ ਮਾਰਦਾ ਜਾਈਂ, ਵਿੱਚ ਵਿੱਚ ਸੋਫੇ ਬਾਹਲੇ ਸੋਹਣੇ ਆ। ਆ ਲਾਈਟਾਂ ਲੂਟਾਂ ਇੱਕ ਤਾਂ ਪੁੱਤ ਦੀਆਂ ਪੈਂਦੀਆਂ ਬੜੀਆਂ ਚਿੱਟਿਆਂ ਦੇ ਉੱਤੇ ਪੈਂਦੀਆਂ।
ਹਾਂ ਹਾਂਜੀ ਹਾਂਜੀ,
ਮੈਂ ਤਾਂ ਤੁਹਾਨੂੰ ਇੱਕ ਗੱਲ ਹੋਰ ਕਹਿ ਕੇ ਗਿਆ ਸੀ, ਮੈਂ ਕਿਹਾ ਬਾਈ ਆਪਾਂ ਐਂ ਕਰ ਦਈਏ ਬਈ ਇਹਨਾਂ ਲਾਈਟਾਂ ਤੇ ਵੀ ਸੈਂਸਰ ਲਾ ਦਈਏ, ਜਿੱਥੇ ਗਾਹਕ ਖੜਾ ਦੇਂਦਾ ਹੋਵੇ ਉਨੀ ਉਨੀ ਜਗ੍ਹਾ ਬਾਕੀ।
ਉਨੀ ਕੁ ਜਗ੍ਹਾ। ਹਾਂਜੀ ਹਾਂਜੀ। ਹੁਣ ਆਹ ਦੇਖੋ ਮਸਾਜਰ।
ਹਾਂ, ਇਹਦੇ ਬਾਰੇ ਦੱਸੋ ਬਈ।
ਹਾਂ
ਆ ਆ ਮਤਲਬ ਇਹਦੇ ਚ ਨਾ ਛੇ ਫੰਕਸ਼ਨ ਆ, ਜਿਹੜਾ ਮੈਂ ਤੁਹਾਨੂੰ ਦੱਸ ਦਿਆਂ।
ਹਾਂ,
ਗਰਦਨ ਦੇ ਅਲੱਗ ਆ, ਢੂਈ ਦੇ ਅਲੱਗ ਆ ਗਏ, ਮੌਰਾਂ ਦੇ ਅਲੱਗ, ਪੱਟਾਂ ਦੇ, ਬਾਹਾਂ ਦੇ, ਮਤਲਬ ਛੇ ਥਾਵਾਂ ਤੋਂ ਕਰਦਾ।
ਮੋਰਨ ਲੱਗੇ। ਹਾਂਜੀ,
ਛੇਆਂ ਨੂੰ ਕੱਲੇ ਕੱਲੇ ਵੀ ਕਰ ਸਕਦੇ ਆ ਤੇ ਛੇਆਂ ਨੂੰ ਇਕੱਠੇ ਵੀ ਕਰ ਸਕਦੇ ਆ।
ਹੁਣ ਇਹ ਹੈਗਾ ਜੀ ਚਾਰ ਲੱਖ ਸੋਲਾਂ ਹਜ਼ਾਰ ਛੇ ਸੌ ਪੈਂਹਠ ਰੁਪਏ ਦਾ, ਚਾਲੀ ਲੈਸ ਕੱਟ ਕੇ ਦੋ ਲੱਖ ਉਣੰਜਾ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਪੈ ਗਏ।
ਜੀ ਜੀ।
ਇਹ ਤੇ ਆਪਾਂ ਹੁਣ ਤੁਹਾਨੂੰ ਵੀਹ ਪਰਸੈਂਟ ਹੋਰ ਲੈਸ ਦੇ ਦੇਣੀ ਹੈ,
ਅੱਛਾ, ਇਹਦੇ ਤੇ ਜਿਹੜਾ ਜਿੰਨਾ ਰੇਟ ਆ ਗਿਆ ਉਹਦੇ ਤੇ ਵੀਹ ਪਰਸੈਂਟ ਆ, ਉਹਦੇ ਤੇ ਵੀਹ।
ਵੀਹ ਪਰਸੈਂਟ। ਆ ਹੁਣ ਇੱਕ ਲੱਖ ਚੌਦਾਂ ਹਜ਼ਾਰ ਨੌ ਸੌ ਨੜਿਨਵੇਂ ਦਾ, ਇਹ 'ਤੇ ਵੀ ਤੁਹਾਨੂੰ ਵੀਹ ਪਰਸੈਂਟ ਲੈਸ ਹੀ ਦੇ ਦੇਣੀ ਹੈ ਅਸੀਂ।
ਜੀ
ਹੁਣ ਜਿਹੜਾ ਮਾਰਕੀਟ ਕੋਈ ਪੰਜ ਲੱਖ ਮੰਗਦਾ, ਸੱਤ ਲੱਖ, ਆਹ ਮਾਡਲ ਵੱਖਰਾ ਜੀ ਇੱਕ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਦਾ, ਇਹ 'ਤੇ ਵੀਹ ਪਰਸੈਂਟ ਲੈਸ ਐਕਸਟਰਾ ਮਿਲ ਜਾਣੀ।
ਜੀ ਠੀਕ।
ਤਿੰਨੇ ਮਾਡਲ ਹੀ ਵੱਖਰੇ ਆ।
ਤਿੰਨੇ ਮਾਡਲ ਆ, ਤਿੰਨਾਂ ਦੇ ਵਿੱਚ ਫੰਕਸ਼ਨਾਂ ਦਾ ਥੋੜਾ ਬਹੁਤਾ ਫਰਕ ਆ
ਆਹ ਫੰਕਸ਼ਨ ਆ, ਤੁਹਾਨੂੰ ਲੱਖ ਤੋਂ ਥੱਲੇ ਵਾਲਾ ਵੀ ਦਿਖਾਤਾ ਜੀ, ਠੀਕ ਹੈ ਨਾ।
ਜੀ।
ਪਰ ਆਨੰਦ ਆ ਵੀ ਲੱਤਾਂ ਘੁੱਟਣ ਦੀ ਲੋੜ ਨਹੀਂ, ਲੱਤਾਂ ਆਪੇ ਘੁੱਟੀਆਂ ਜਾਣੀਆਂ।
ਇਹ ਤੇ ਤਾਂ ਬਸ ਤੁਸੀਂ ਪੈ ਜਾਓ, ਜੇ ਤੁਸੀਂ ਇਹਨਾਂ ਨੂੰ ਲੱਫੜ ਮਾਰਨ ਨੂੰ ਕਹਤਾ ਤਾਂ ਲੱਫੜ ਮਾਰੂਗਾ, ਮੁੱਕੇ ਮਾਰਨ ਨੂੰ ਕਹਤਾ ਤਾਂ ਮੁੱਕੇ ਮਾਰੂਗਾ।
ਹਾਂ ਹਾਂ, ਮੁੱਕੇ ਮਾਰਨ ਨੂੰ।
ਹਾਂ
ਹੁਣ ਆਹ ਸੋਫਾ, ਆਹ ਕੰਸੋਲ ਬਣਿਆ ਜੀ, ਕੋਈ ਸਮਾਨ ਆ ਕਰੋਕੀ ਵੀ ਰੱਖਣਾ ਵਾ, ਠੀਕ ਹੈ।
ਜੀ
ਸਲੋ ਮੋਸ਼ਨ ਨੂੰ ਟੈਲੀ ਲੱਗੀ ਹੈ, ਪਲਿਸਟਰ ਹੋਇਆ ਇਹ ਖੂੰਜੇ 'ਚ ਵੀ ਇਹਦੇ ਤੇ ਆਹ ਦੇਖੋ ਬਣੇ।
ਜੀ। ਆਹਾ, ਕਰ ਗੱਲ ਪ੍ਰੀਤ ਓਏ, ਤੇਰਾ ਯਾਰ ਇਧਰੋਂ ਵੀ ਖੁੱਲਦਾ ਹੈਂ, ਕਰੀ ਪਈ ਨਾ ਕਮਾਲ।
ਹਾਂ ਹਾਂ, ਹੁਣ ਆਹ ਸੋਫਾ ਵੀ ਸਾਡਾ ਐਂਡ ਆ ਜੀ, ਠੀਕ ਹੈ ਨਾ ਜੀ।
ਜੀ
ਹੁਣ ਆਰਟੀਕਲ ਤਾਂ ਇੰਨੇ ਜੀ ਪੰਜ ਤੋਂ ਚਾਰ ਘੰਟੇ ਦਾ ਪ੍ਰੋਸੈਸ ਲੱਗਦਾ, ਅਸੀਂ ਤੁਹਾਨੂੰ ਮੋਟਾ ਮੋਟਾ ਦਿਖਾ ਦੇਣਾ।
ਜੀ ਹੂੰ
ਤੁਸੀਂ ਗੱਦੇ ਲੈਣੇ ਆ, ਗੱਦੇ ਇੱਥੇ ਬਣਦੇ ਆ, ਠੀਕ ਹੈ ਨਾ। ਗੱਦਿਆਂ ਤੇ ਵੀ ਬੈਸਟ ਆਫਰ ਤੁਹਾਨੂੰ ਮਿਲਣੀ ਹੈ।
ਜੀ।
ਤੇ ਅਲਮਾਰੀਆਂ ਲੈਣੀਆਂ ਤੁਸੀਂ ਜਿੰਨੀ ਰੇਂਜ ਵਾਲੀ ਲੈਣੀ, ਹਰ ਤਰ੍ਹਾਂ ਦਾ ਫਰਨੀਚਰ ਤੁਹਾਨੂੰ ਮਿਲੂਗਾ।
ਹਾਂਜੀ, ਉਧਰਲੇ ਹੋਰ ਪਾਸੇ ਚੱਲ ਗਏ ਆਪਾਂ, ਮਾੜਾ ਜਿਹਾ ਦਿਖਾ ਦਈਏ।
ਹਾਂਜੀ ਹਾਂਜੀ, ਸਾਗਵਾਨ ਵਾਲੇ ਦਿਖਾ ਦਿੰਦੇ ਆ ਜਾਓ, ਮੈਂ ਫਾਈਬਰ ਦਾ ਸੋਫਾ ਦਿਖਾਨਾ।
ਚਲੋ ਜੀ ਚਲੋ, ਸਾਗਵਾਨ ਵਾਲੇ ਪਾਸੇ ਚਲੋ ਜੀ। ਮਤਲਬ ਆ ਆ ਹਾਂ ਬਾਈ ਜੀ, ਫਾਈਬਰ ਚ
ਹਾਂ, ਇਹ ਨਾ ਸਾਡੀ ਐਕਸਟੀਰੀਅਰ ਗੇਟ ਆ, ਜਿਹਦੇ ਕੋਈ ਆ ਦੇਖੋ ਨਾ ਕੰਮ ਬੰਦੇ ਨੇ ਸਾਰਾ ਆਟੋ ਪੇਂਟ ਕੀਤਾ ਵਾ।
ਜੀ
ਹੁਣ ਇਹਦਾ ਪ੍ਰਾਈਸ ਹੈਗਾ ਉਨਤਾਲੀ ਹਜ਼ਾਰ ਪੰਜ ਸੌ ਨੜਿਨਵੇਂ ਰੁਪਏ ਥ੍ਰੀ ਸੀਟ ਦਾ, ਠੀਕ ਹੈ ਨਾ ਜੀ।
ਜੀ
ਇਹਦਾ ਛੱਬੀ ਤਿੰਨ ਨੜਿਨਵੇਂ ਆ।
ਜੀ।
ਹੁਣ ਇਹਦੇ ਤੇ ਅਸੀਂ ਤੁਹਾਨੂੰ ਵੀਹ ਪਰਸੈਂਟ ਹੋਰ ਲੈਸ ਦੇ ਦੇਣੀ ਹੈ ਜੀ। ਉਨਤਾਲੀ ਉਨਤਾਲੀ ਹਜ਼ਾਰ ਪੰਜ ਸੌ ਨੜਿਨਵੇਂ ਲੈਸ ਵੀਹ ਪਰਸੈਂਟ, ਇੱਕ ਮਿੰਟ ਤੁਹਾਨੂੰ ਬਣਾ ਦਿੰਦੇ। ਉਨਤਾਲੀ ਹਜ਼ਾਰ ਪੰਜ ਸੌ ਨੜਿਨਵੇਂ ਮਾਈਨਸ ਵੀਹ ਪਰਸੈਂਟ, ਇਹ ਇਕੱਤੀ ਹਜ਼ਾਰ ਛੇ ਸੌ ਉਨਾਸੀ ਰੁਪਏ ਦੀ ਰਹਿ ਗਈ, ਤਕਸੀਮ ਤਿੰਨ, ਠੀਕ ਹੈ ਜੀ।
ਨਹੀਂ
ਇਕੱਤੀ ਹਜ਼ਾਰ ਛੇ ਸੌ ਨੜਿਨਵੇਂ ਤਕਸੀਮ ਤਿੰਨ ਤੇ ਗੁਣਾ ਸਾਢੇ ਅੱਠ, ਇਹ ਤੁਹਾਨੂੰ ਲੈਸ ਕਰਕੇ ਵੀਰ ਜੀ ਸੋਫਾ ਪੈ ਜਾਣਾ ਵਾ।
ਆ ਸਾਰਾ
ਹਾਂ, ਸਾਢੇ ਅੱਠ, ਇਹ ਉਣਾਨਵੇਂ ਹਜ਼ਾਰ ਅੱਠ ਸੌ ਤੇਰਾਂ ਰੁਪਏ ਦਾ ਸੋਫਾ ਪੈ ਜਾਣਾ। ਤਿੰਨ ਦੋ ਦੋ ਪਿਲ ਬੈੱਡ। ਹੁਣ ਲੋਕੀ ਇਹਨੂੰ ਵੁੱਡ ਕਹਿ ਕੇ ਵੇਂਦੇ ਆ, ਇਹਦੀ ਵੀ ਸਾਡੀ ਗਰੰਟੀ ਸੱਤ ਸਾਲ ਦੀ ਹੈ। ਦੇਖੋ ਇਹ ਨਾ ਹੁਣ ਤੁਸੀਂ ਉਹ ਪਾਲ, ਤੁਸੀਂ ਹੱਥ ਲਾ ਕੇ ਦੇਖੋ, ਫਿਨਿਸ਼ਿੰਗ ਦਾ ਫਰਕ ਹੈ ਨਾ,
ਨੱਬੇ ਨੱਬੇ ਹਜ਼ਾਰ ਰੁਪਏ ਚ। ਇਹਦੀ ਸਭ ਤੋਂ ਮੈਨੂੰ ਫਾਈਬਰ ਦੀ ਕਮਾਲ ਗੱਲ ਇਹ ਲੱਗਦੀ ਹੈ ਵੀ ਇਹਦੇ ਚਮਕ ਬਹੁਤ ਜ਼ਿਆਦਾ ਹਨਾ।
ਚਮਕ ਬਹੁਤ ਹੈ, ਇਹ ਸਹੀ ਪ੍ਰੋਪਰ ਬਣੀ ਆ। ਹੁਣ ਕੱਪੜਾ ਵੀ ਇਹ ਤੇ ਹੈ ਹਜ਼ਾਰ ਬਾਰਾਂ ਸੌ ਰੁਪਏ ਮੀਟਰ ਵਾਲਾ, ਸੱਤ ਸੌ।
ਹਾਂ
ਹੁਣ ਇਹਦੀ ਕੁਆਲਿਟੀ ਘਟਾਣੀ, ਸੋਫਾ ਤਾਂ ਫਾਈਬਰ ਚ ਭਾਜੀ ਪੰਜਾਹ ਹਜ਼ਾਰ ਦਾ ਵੀ ਬਣਦਾ, ਪਰ ਉਹ ਕੁਆਲਿਟੀ ਘਟਾਣੀ ਪੈਂਦੀ।
ਹੂੰ
ਹੁਣ ਐਚ ਆਰ ਫੋਮ ਲੱਗੀ ਆ, ਘੁਣ ਲੱਗਣ ਦੀ ਸਾਡੀ ਗਰੰਟੀ ਹੈ, ਗੱਦੀ ਦੀ ਗਰੰਟੀ ਹੈ
ਹੂੰ ਨਹੀਂ ਯਾਰ ਬਹੁਤ ਸਿਰਾ ਬਣਿਆ ਆ ਯਾਰ।
ਇਹ 'ਚ।
ਆਹ ਪ੍ਰੀਤ, ਆਹ ਲੌਬੀ ਵਾਲਾ ਸੈੱਟ ਓਏ, ਜਿਹਦੇ ਮਗਰਲੇ ਪਾਸੇ ਵੀ ਫਿਨਿਸ਼ਿੰਗ ਦੇਖ ਕਮਾਲ ਆ ਹਨਾ।
ਹਾਂ, ਇਹ ਸਾਗਬਾਨ ਚ ਬਣਿਆ ਜੀ, ਕੁਸ਼ਨ ਵਾਲਾ ਸੈੱਟ ਆ ਇਹ।
ਜੀ ਜੀ
ਇਹ ਵੀ ਸਾਗਬਾਨ ਚ ਬਣਿਆ ਸੈੱਟ, ਸਾਗਬਾਨ ਚ ਸੈੱਟ ਬਣਿਆ।
ਦੇਖ
ਇਹ ਓਨੈਕਸ ਮਾਰਬਲ ਤੇ ਹੈ।
ਦੇਖ ਪਿਆ ਜੱਚਦਾ ਨਾ ਯਾਰ। ਇੱਕ ਬੈੱਡ ਆ ਬੜੇ ਸੋਹਣੇ ਆਏ ਆ ਬਾਈ ਆਹ ਹੈ
ਹਾਂਜੀ, ਇਹ ਸਾਰਾ ਹੁਣ ਮੈਟੈਲਿਕ ਹੋਇਆ, ਵੁੱਡ ਚ ਬੈੱਡ ਬਣਿਆ ਜੀ ਇਹ, ਠੀਕ ਹੈ ਨਾ।
ਦੇਖ, ਇਹਨਾਂ ਦੇ ਉੱਪਰ ਵੀ ਚਾਲੀ ਤੋਂ ਪਲੱਸ ਮਿਲੂਗਾ ਕੁਛ।
ਹੁਣ ਹਾਂ ਚਾਲੀ ਤੋਂ ਪਲੱਸ ਮਿਲੂਗਾ ਜੀ, ਉਹ ਵੀ ਲੈਸ ਸੈਟੀ ਵਾਲਾ ਵਾ।
ਹਾਂ ਆਹ ਸੀ ਤੇ ਪੰਦਰਾਂ ਪਰਸੈਂਟ ਚ।
ਹਾਂ, ਇਹ ਵੁੱਡ ਦੇ ਬੈੱਡ ਆ, ਫਾਈਬਰ ਨਹੀਂ ਹੈ। ਇੱਥੇ ਨਾ ਤੁਹਾਨੂੰ ਦੱਸਿਆ ਜਾਊਗਾ ਆ ਫਾਈਬਰ ਆ, ਵੁੱਡ ਆ, ਠੀਕ ਹੈ ਨਾ।
ਜੀ ਜੀ
ਹੁਣ ਆ ਪਲਿਸਟਰ ਦਾ ਡਾਈਨਿੰਗ ਆ ਜੀ, ਘੱਟੋ ਘੱਟ ਅੱਸੀ ਤੋਂ ਨੱਬੇ ਡਿਜ਼ਾਈਨ ਤੁਹਾਨੂੰ ਡਿਸਪਲੇ 'ਚ ਹਾਜ਼ਰ ਮਿਲਣਗੇ।
ਜੀ
ਆਹ ਦੇਖੋ ਪਲਿਸਟਰ ਦੀ ਹੈ ਡਾਈਨਿੰਗ ਟੇਬਲ। ਇੰਪੋਰਟਡ ਲੈਣਾ ਇੰਪੋਰਟਡ ਲੈ ਲਓ, ਇੰਡੀਅਨ ਲੈਣਾ ਇੰਡੀਅਨ, ਤੀਹ ਪੈਂਤੀ ਹਜ਼ਾਰ ਤੋਂ ਸ਼ੁਰੂ ਆ, ਠੀਕ ਹੈ ਨਾ ਜੀ।
ਜੀ।
ਹੁਣ ਇਹ ਚੀਜ਼ਾਂ ਤਾਂ ਜੀ ਕੋਲੇ ਆ ਕੇ ਦੇਖੇਗਾ ਬੰਦਾ ਫੇਰ ਹੀ ਪਤਾ ਲੱਗਦਾ।
ਓਏ ਇੱਧਰ ਆਈ ਓਏ, ਇੱਧਰ ਆਇਓ, ਇੱਧਰ ਆਇਓ ਜਵਾਕੋ, ਉਰੇ ਆਇਓ, ਉਰੇ ਆਇਓ।
ਹਾਂ,
ਆਹ ਦੇਖ ਲੈ, ਆਹ ਮਗਰ ਜੇ ਰੱਖੇ ਆ ਸੱਪ।
ਹੁਣ ਮਾਰਬਲ ਅੱਠ ਚਾਰ ਦੇਖੋ, ਆਹ ਕੁਰਸੀ ਲੋ ਬੈਕ ਆ ਬੈਂਡਿੰਗ।
ਆਹ ਦੇਖੋ ਇੱਧਰ ਮਾਰੋ ਨਿਗਾ, ਆਹ ਬੈੱਡ ਹੀ ਨਹੀਂ ਦੇਖਿਆ ਹੋਣਾ ਤੁਸੀਂ। ਲੈ
ਹੁਣ ਆਹ ਡਾਈਨਿੰਗ ਟੇਬਲ ਦੇਖੋ ਜੀ, ਅੱਠ ਚਾਰ ਦਾ ਓਨੈਕਸ ਮਾਰਬਲ ਨਾਲ। ਬਹਿ ਕੇ ਦੇਖੋ ਭਾਜੀ ਕੁਰਸੀ ਤੇ, ਜਾਨ ਪਾਈ, ਇਹ ਸਾਗਬਾਨ ਚ ਆ ਸਾਰਾ।
ਆ ਜਾਓ ਆ ਜਾਓ। ਆਹ ਤਾਂ ਯਾਰ ਚੰਗਿਆੜਾਂ ਕੱਢ ਕੰਮ ਆ ਓਏ ਪ੍ਰੀਤ। ਮਾੜਾ ਜਿਹਾ ਠਹਿਰ ਜਾ, ਰੁਕ ਜੀ, ਮੈਂ ਤੈਨੂੰ ਦਿਖਾਉਣਾ, ਇੱਕ ਮਿੰਟ ਰੁਕ ਜਾਓ। ਆਹ ਦੇ ਡਿੱਗ ਡੁੱਗ ਨਾ ਪਿਓ ਇਧਰ, ਅੜਕ ਉੜਕ ਕੇ ਤੋੜ ਤਾੜ ਨਾ ਦਿਓ। ਮਾੜਾ ਜਿਹਾ ਮੈਂ ਪਿੱਛੇ ਨੂੰ ਕਰਦਾ, ਤੂੰ ਥੱਲੇ ਡਿਜ਼ਾਈਨ ਦੇਖੀ, ਮਾੜਾ ਜਿਹਾ ਥੱਲੇ ਕਰ, ਹੇਠਾਂ ਹੇਠਾਂ ਕਰ, ਮੜਿਆ ਪਿਆ ਨਾ ਹੈਂ, ਪਿਆ ਨਾ ਤਰਾਸ਼ਿਆ।
ਥੱਲੇ ਦੇ ਤਰਾਛਿਆ ਤਰਾਛਿਆ ਤਰਾਛਿਆ।
ਆਹ ਦੇਖ ਇੱਧਰ ਕੁਰਸੀਆਂ ਦੇ ਮਗਰਲੇ ਪਾਸੇ ਢੂਈਆਂ ਦੇ ਕੁਰਸੀਆਂ ਦੀਆਂ ਯਾਰ ਲੋੜੇ ਲਿਆਂਦੇ
ਹੂੰ ਭਾਜੀ ਕਾਰੀਗਰ ਨੇ ਐਂਡ ਕਰਾਤਾ। ਹੁਣ ਬੰਦਾ ਕਹਿੰਦਾ ਯਾਰ ਸਾਡਾ ਮੁੰਡਾ ਤੇਤੀ ਸਾਲ ਦਾ ਹੋ ਗਿਆ, ਪੈਂਤੀ ਸਾਲ ਦਾ ਹੋ ਗਿਆ, ਸੌ ਕਿੱਲਾ ਪੈਲੀ ਦਾ ਕੈਨੇਡਾ ਗਿਆ, ਪਰ ਆਹ ਚੀਜ਼ਾਂ ਬਾਕੀ ਤਾਂ ਕੰਧਾਂ ਹੀ ਆ ਕੋਠੀ ਤੇ। ਹੁਣ ਆਹ ਡਾਈਨਿੰਗ ਰੱਖਿਆ, ਕਿਸੇ ਨੂੰ ਐਫ ਡੀ ਦਿਖਾਣ ਦੀ ਤੇ ਕੀਲੇ ਦੱਸਣ ਦੀ ਲੋੜ ਨਹੀਂ ਹੈ। ਤੇ ਨਹੀਂ ਮੁੰਡਾ ਤੇ ਕੁੜੀ ਵਿਆਹ ਜਾਣੇ ਐ ਕਰਕੇ। ਸਹੀ ਗੱਲ ਆ ਕਿ ਗਲਤ ਆ ਜੀ? ਦੇਖੋ ਆਪ ਹਾਂ ਜਿਹੜੀਆਂ ਖਲੀਆਂ ਗੱਲਾਂ,
ਜਮਾ ਦੇ। ਹਾਂ, ਜਦੋਂ ਕਰਨਿਆ ਦੇਖਣ ਵਾਲੇ ਤੈਨੂੰ ਆਏ, ਜਦੋਂ ਐ ਤੇ ਬਹਾ ਕੇ ਤੈਨੂੰ ਖਵਾਈ ਨਾ ਸਹੁਰਿਆਂ ਨੂੰ ਰੋਟੀ, ਤੇ ਸਹੁਰੇ ਤਾਂ ਉਦੋਂ ਹੀ ਪੱਕੇ ਬਣ ਗਏ।
ਹਾਂ ਪੱਕੇ ਬਣ ਗਏ। ਅਗਲਾ ਕਹਿੰਦਾ ਯਾਰ ਇੰਨੇ ਟੇਵੇ ਖਿਲਾ ਤੇ ਮੁੰਡਾ ਮੰਗਲੀਕ ਆ, ਕੁੜੀ ਮੰਗਲੀਕ ਆ। ਉਹ ਵੀਰਿਆ ਘਰ ਦੇ ਫਰਨੀਚਰ ਤੇ ਵੀ ਨਿਗਾਹ ਮਾਰ ਲਾ।
ਸਭ ਮੰਗ ਸਭ ਮੰਗਲੀਕ ਚ।
ਹਾਂ,
ਆਜੋ।
ਬਾਕੀ ਕਰਨ ਵਾਲਾ ਤਾਂ ਦਾਤਾ ਜੀ ਕਿ ਨਹੀਂ ਜੀ?
ਹੂੰ ਹੂੰ ਸਭ ਮੰਗਲੀਕ ਚੱਕ ਦੂ।
ਹਾਂ, ਬਾਕੀ ਭਾਜੀ ਬਹੁਤ ਬੰਦੇ ਆ, ਤੂੰ ਐ ਕਰੀ ਜੱਪ ਵਾਲਿਆਂ ਤੋਂ ਫੋਟੋ ਖਿੱਚ ਲਿਆਈ, ਮੈਂ ਤੈਨੂੰ ਸੇਮ ਨਾਲ ਸੇਮ ਤਾਂ ਦਾਲ ਨਹੀਂ ਬਣਦੀ ਜਿਹੜੀ ਵਿਚਾਰੀ ਡੇਲੀ ਬਣਾਉਂਦੀ ਆ, ਉਹਦੇ ਟੇਸਟ 'ਚ ਫਰਕ ਪੈਂਦਾ, ਫਰਨੀਚਰ ਕਿੱਥੋਂ ਬਣ ਜੂ ਕਿ ਨਹੀਂ ਜੀ?
ਹੂੰ ਅੱਜ ਫਰੀਦ ਗੱਲ ਕਰਦਾ ਬਈ ਅੱਜ ਬਈ ਹੈ।
ਆਹ ਦੇਖੋ ਆ ਡਾਈਨਿੰਗ ਟੇਬਲ, ਬਹੁਤ ਬੰਦੇ ਆ, ਮੈਨੂੰ ਵਿਚਾਰਾ ਕਹਿੰਦਾ ਮੈਂ ਯਾਰ ਚਾਰ ਮਹੀਨੇ ਹੋ ਗਏ ਫਸ ਗਿਆ, ਪੈਸੇ ਦੇ ਤੇ ਮਾਲ ਬਣਿਆ ਨਹੀਂ।
ਹੂੰ ਹੂੰ
ਇੱਥੇ ਪੈਸੇ ਪਾ ਕੇ ਲਿਆਓ, ਦੇਖੋ ਤੇ ਗੱਡੀ ਭਰਾ ਕੇ ਲੈ ਜਾਓ, ਆਜੂ ਬਣ ਜੂ, ਦੇਖ ਲਾ ਕਰ ਲਾ, ਕੋਈ ਨੀ, ਤੇਰੀ ਹੁਣ ਜੇਬ 'ਚ ਬਜਟ ਆ, ਤੂੰ ਦਸ ਲੱਖ ਦਾ ਫਰਨੀਚਰ ਰੱਖ ਲਾ, ਤੂੰ ਪੰਜਾਹ ਹਜ਼ਾਰ 'ਚ ਚੀਜ਼ਾਂ ਲੈ ਜਾ ਘਰ ਦੀਆਂ ਸਾਰੀਆਂ।
ਹਾਂ ਹਾਂ।
ਇਹ ਤੁਹਾਡਾ ਬਜਟ ਆ ਭਾਜੀ, ਤਰਾਸ਼ੇ ਹੋਏ ਆ।
ਜੇ ਸ਼ਾਹਜਹਾਨ ਜਿਉਂਦਾ ਹੁੰਦਾ ਜੱਪ ਕਿਚਨ ਵਾਲਿਆਂ ਤੋਂ ਫਰਨੀਚਰ ਲੈ ਜਾਂਦਾ।
ਹਾਂ ਲਿਆਂਦਾ, ਸਹੀ ਗੱਲ ਆ,
ਹਾਂ ਆ ਜਾਓ। ਹੂੰ ਆ ਜਾਓ ਆ ਜਾਓ ਆ ਜਾਓ, ਇਦੋਂ ਗਾਹਾਂ ਆ ਜਾਓ ਪ੍ਰੀਤ, ਤੁਹਾਨੂੰ ਹੋਰ ਦਿਖਾਉਂਦੇ ਆ, ਹੋਰ ਪਾਸੇ ਲੈ ਕੇ ਚੱਲਦੇ
ਸਹੀ ਗੱਲ ਆ ਜੀ, ਗੱਲਾਂ ਸੱਚੀਆਂ ਜੀ। ਮੈਂ ਕਿਹਾ ਹਰ ਆਰਟੀਕਲ ਨਵਾਂ, ਇਹ ਨਹੀਂ ਹੈ ਵੀਡੀਓ ਬਣਾਉਣ ਵਾਲੇ ਤੇ ਦਿਖਾਉਣ ਵਾਲੇ ਨਵੇਂ ਪੁਰਾਣੇ ਹੋ ਸਕਦੇ ਆ। ਹੁਣ ਆਰਟੀਕਲ ਦੇਖੋ ਭਾਜੀ ਬਣੇ ਆ, ਐਂਡ ਆ ਨਾ ਜੀ, ਹੱਥ ਮਾਰੋ ਕੱਪੜੇ ਤੇ।
ਹੂੰ ਬਿਲਕੁਲ, ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ।
ਪੰਦਰਾਂ ਸੌ ਰੁਪਏ ਮੀਟਰ ਵਾਲਾ ਹੁਣ ਸੌ ਵਾਲਾ ਲਾ ਕੇ ਫੋਟੋ ਤੇ ਤਾਂ ਤੁਹਾਨੂੰ ਵੀਡੀਓ ਤੇ ਸਿਰਫ ਕੀ ਆ ਰੰਗ ਕਲਰ ਦੇਖੇ, ਜੋ ਫੀਲਿੰਗ ਆ ਤੁਸੀਂ ਆ ਕੇ ਬੈਠਣਾ ਦੇਖਣੇ ਤੇ ਪਤਾ ਲੱਗਦੀ ਆ, ਫੋਟੋ ਤੇ ਤਾਂ ਇੱਕ ਐਸਟੀਮੇਟਡ ਗੈਸ ਹੋ ਜਾਂਦਾ। ਹੁਣ ਭਾਜੀ ਆ ਕੇ ਵੀਡੀਓ ਸੱਦੀ ਜਾਂਦੇ, ਆ ਜਾ ਪੰਦਰਾਂ ਹਜ਼ਾਰ ਦਾ ਸੋਫਾ, ਤੇਰਾਂ ਹਜ਼ਾਰ ਦਾ ਸੋਫਾ, ਬਾਰਾਂ ਹਜ਼ਾਰ ਦਾ, ਉਹ ਕੁਛ ਨਹੀਂ, ਉਹ ਉਹ ਤਾਂ ਗਿਫਟ 'ਚ ਵੀ ਨਹੀਂ ਲੈਂਦਾ ਅੱਜ ਕੱਲ੍ਹ।
ਹੂੰ ਹੂੰ ਆ ਆ ਆ ਦੱਸ ਮੈਨੂੰ, ਆਹਾ ਆਹਾ ਆਹ ਆ ਇਹਦੇ ਬਾਰੇ ਖਿਆਲ ਕੀ ਹੈ?
ਹਾਂ, ਇਹ ਵੀ ਬਿਲਕੁਲ ਇਹਦੇ ਪਾਵੇ ਲੱਗਣ ਵਾਲੇ ਆ, ਆ ਬੁੱਢ ਦਾ ਬਣਿਆ ਹੋਇਆ ਆਪ।
ਹੂੰ ਮੈਂ ਤਾਂ ਨਾ ਯਾਰ ਇਹਦੇ ਪਾਵੇ ਲਾਓ ਹੀ ਨਾ ਐ
ਹਾਂ, ਪਾਵੇ ਲਾਓ ਹੀ ਨਾ, ਇਹ ਟੂ ਸੀਟ ਆ।
ਕਰਨੇ ਆ ਨਹੀਂ ਲੋਟ ਜ਼ਿਆਦਾ ਹੈਂ, ਇਹ ਇਕੱਲਾ ਹੀ ਮਿਲੂਗਾ ਬਸ ਆਹ।
ਹਾਂ ਨਹੀਂ, ਸੈੱਟ ਪੂਰਾ ਲੈ ਲਓ ਜਿੰਨੀ ਚੀਜ਼ ਮਰਜ਼ੀ, ਉਹ ਤਾਂ ਤੁਸੀਂ ਹੁਣ ਸਾਈਜ਼ ਮੁਤਾਬਕ ਵੱਡਾ ਛੋਟਾ ਕਰ ਲੈਂਦੇ ਹੋ।
ਹੂੰ
ਤੁਹਾਨੂੰ ਅਲਮਾਰੀਆਂ ਬਣਦੀਆਂ, ਬੈੱਡ ਬਣਦੇ ਵੀ ਦਿਖਾਉਂਦੇ ਆ, ਗੱਦੇ ਬਣਦੇ ਦਿਖਾਉਂਦੇ ਆ।
ਤੇ ਜੇ ਜੇ ਮੈਂ ਮੰਨ ਲਓ ਮੇਰੇ ਆਪ ਦੇ ਦਿਮਾਗ 'ਚ ਡਿਜ਼ਾਈਨ ਹੋਵੇ ਵੀ ਇਹਦਾ ਮੈਨੂੰ ਸੋਫਾ ਕਮ ਬੈੱਡ ਚਾਹੀਦਾ, ਬਣ ਜੂ?
ਬਣ ਜੂਗਾ, ਬਣ ਜੂਗਾ, ਬਣ ਜੂਗਾ ਜੀ।
ਇਹਦਾ ਬਣ ਜੂ? ਇਹਦਾ ਬਣਵਾਓ ਪ੍ਰੀਤ।
ਹਾਂਜੀ,
ਹੈਂ ਆ ਜਾਓ ਦੁਕਾਨ ਚੱਲਦੇ ਆ। ਆ ਗਿਆ ਜੀ ਸਾਗ।
ਆਹ ਦੇਖੋ ਮਹਾਰਾਜ, ਦੇਖੋ ਪਾਲਸ਼ ਕੀਤੀ ਹੈ ਨਾ ਬੰਦੇ ਨੇ, ਕਲਾ ਕਰਤੀ।
ਹਾਂ ਯਾਰ
ਹੁਣ ਝੋਲਾ ਭਰ ਕੇ ਤੁਸੀਂ ਲਿਆਉਣਾ ਵਾ, ਕੁਛ ਨਹੀਂ ਸੋਚਣਾ, ਫਿਕਸ ਪ੍ਰਾਈਸ ਦੀ ਤੁਹਾਨੂੰ ਕੋਈ ਵਾਧਾ ਨਹੀਂ, ਕੋਈ ਘਾਟਾ ਨਹੀਂ, ਤੁਹਾਡਾ ਕੋਈ ਜ਼ੋਰ ਨਹੀਂ ਲੱਗਣਾ, ਤੁਸੀਂ ਤਾਂ ਉਂਗਲ ਰੱਖਣੀ ਹੈ ਵੀ ਆਹ ਫੜੋ ਰੁਪਈਏ ਤੇ ਮੇਰੇ ਘਰੇ ਭੇਜ ਦਿਓ। ਬਣਨ ਬਣਾਉਣ ਵਾਲੇ ਵੀਰ ਜੀ ਚੱਕਰ 'ਚ ਨਹੀਂ ਪੈਣਾ ਚਾਹੀਦਾ, ਰੈਡੀ ਲਓ।
ਇੱਕ ਤੁਹਾਨੂੰ ਯਾਰ ਆ ਪ੍ਰੀਤ ਓਏ ਇੱਧਰ ਇੱਧਰ ਮਾੜਾ ਇੱਧਰ ਸੋਫਾ ਦੇਖਣਾ, ਰੌਲਾ ਪੈ ਗਿਆ ਬਈ ਸਾਡਾ, ਉਹ ਕਹਿੰਦੇ ਸੋਫਾ ਦੇਖਣਾ।
ਆ ਵੀ ਹੁਣ ਰਿਕਲਾਈਨਰ ਆ ਸੋਫਾ, ਔਰ ਰਿਕਲਾਈਨਰ ਇਹਦਾ ਹੁਣ ਚਲਾ ਦਾਂ ਮੈਂ।
ਆਹ ਤਾਂ ਰੱਖਣਾ ਪੰਦਰਾਂ
ਇਹਦੇ ਤੇ ਐਫ ਟੂ ਪੰਦਰਾਂ ਰੱਖੀ ਹੈ ਜੀ।
ਪੰਦਰਾਂ ਰੱਖੀ ਹੈ ਨਾ ਜੀ।
ਹਾਂ,
ਤੇ ਆ ਇਹ ਚ ਕੀ ਫੰਕਸ਼ਨ ਆ ਇਹਦੇ ਚ?
ਇਹ ਪਿਓਰ ਲੈਦਰ 'ਚ ਬਣਿਆ ਸੋਫਾ ਜੀ ਸਾਡਾ।
ਆਹਾ
ਹਾਂ, ਇਹਦੇ 'ਚ ਰਿਕਲਾਈਨਰ ਆ, ਚਲਾਓ ਇਹਨੂੰ ਸਾਈਡ ਤੋਂ ਸੁੱਚ ਚਲਾਓ।
ਆਹਾ ਆ ਚੱਲ ਗਿਆ।
ਹਾਂ,
ਤੇ ਇਹ ਇਹ ਜਿਹੜਾ ਆਹ ਲੈਦਰ ਲੱਗਿਆ, ਇਹ ਕਿੱਥੋਂ ਕਿਹੜੇ?
ਇਹ ਪਿਓਰ ਲੈਦਰ ਆ, ਸਕੋਟਲੈਂਡ ਦੀ ਲੈਦਰ ਲੱਗੀ ਆ ਇਹ, ਇਹਨੂੰ ਨਾਪਾ ਲੈਦਰ ਬੋਲਦੇ ਆ।
ਜੀ ਜੀ।
ਇਹ 'ਚ ਵੀ ਕੁਆਲਟੀਆਂ, ਕਲਰ ਆਪਸ਼ਨ ਆ। ਤੇ ਜਿੱਦਾਂ
ਕਈ ਕਈ ਵਾਰੀ ਪਿੱਠ ਤੇ ਲੈਦਰ ਨਹੀਂ ਲੱਗੀ ਹੁੰਦੀ ਇਹਦੇ ਥਾਂ।
ਇਹ ਪਿੱਠ ਤੇ ਵੀ ਹੈ, ਸਾਰੇ ਪੰਨੇ ਲੈਦਰ ਆ। ਹੁਣ ਆਹ ਲੈਦਰ ਵਾਲਾ ਨਹੀਂ ਹੈ, ਆਹ ਡਿਵਾਈਡਰ ਤੁਹਾਨੂੰ ਇਹ ਲੈਦਰ ਹਾਈਟ ਲੱਗੀ ਹੈ।
ਹਾਂਜੀ। ਅੱਛਾ
ਹਾਂ, ਪਿਓਰ ਲੈਦਰ ਆ। ਹੁਣ ਰੰਗ ਦੇਖਣ ਨੂੰ ਸੇਮ ਲੱਗਦਾ, ਪਰ ਤੇ ਗਾਹ ਨੂੰ ਸੱਚ ਦੱਸ ਕੇ ਦੱਸੀਦਾ ਵੀ ਆਹ ਚੀਜ਼ ਲੱਗੀ ਹੈ, ਕੋਈ ਦਿੱਕਤ ਫਰਕ।
ਯਾਰ, ਮੈਨੂੰ ਤਾਂ ਇਹਦੇ 'ਚ ਤੇ ਇਹਦੇ 'ਚ ਕੋਈ ਫਰਕ ਹੀ ਨਹੀਂ ਲੱਗਦਾ।
ਤੁਸੀਂ ਇਹ ਤੋਂ ਸਮੈਲ ਲਓ, ਉਹ ਤੋਂ ਸਮੈਲ ਆਏਗੀ, ਖੁਸ਼ਬੂ ਆਏਗੀ ਲੈਦਰ ਦੀ, ਇਹ ਚੋਂ ਨਹੀਂ ਆਣੀ।
ਹਾਂ ਚਾਚੂ, ਇਹ ਤੇ ਵਲ ਵੀ ਨਹੀਂ ਪੈਂਦੇ।
ਹਾਂ, ਫਰਕ ਹੈ ਦੀ ਇਹਦੀ।
ਹੂੰ। ਨਹੀਂ, ਇਹਨੂੰ ਹੱਥ ਲਾਏ ਤੋਂ ਵੀ ਪਤਾ ਲੱਗਦਾ, ਹੱਥ ਲਾਏ ਤੋਂ ਵੀ ਪਤਾ ਲੱਗਦਾ, ਹੱਥ ਵੀ ਦੱਸੂਗਾ ਉਹ ਚਮੜੀ ਆ, ਆਹ ਕੱਪੜਾ।
ਹਾਂ, ਪਤਾ ਲੱਗਦਾ ਹੁਣ ਉਹ। ਹਾਂ ਹਾਂ,
ਹੂੰ, ਉਹਨੂੰ ਹੱਥ ਲਾ।
ਸਹੀ ਹੈ।
ਹਾਂਜੀ ਹਾਂਜੀ।
ਆਹ ਪਿਓਰ ਲੈਦਰ ਚ ਹੈ ਜੀ, ਆਹ ਸ਼ਵੇੜ ਲੱਗੀ ਹੈ ਇਹ ਚੋਂ। ਤੁਸੀਂ ਜਿੱਧਰ ਮਰ ਬੈਠੋ, ਇਹਦੇ ਤੇ ਬੈਠੋ,
ਅੱਛਾ, ਇਹ ਇਹਦੇ ਤੇ ਇਹ ਇਹ ਲੈਦਰ ਵਰਗਾ ਉਹ ਲੈਦਰ ਆ।
ਇਹ ਉਹ ਲੈਦਰ ਆ। ਹੁਣ ਆ ਆ ਤੇ ਬੈਠੋ।
ਹਾਂਜੀ।
ਹਾਂ ਹੂੰ, ਆਹ ਹੈਡ ਰੈਸਟ ਹੈ।
ਅੱਛਾ, ਆ ਇੱਥੋਂ ਮੈਂ ਕਰਦਾ ਸ਼ੁਰੂ। ਇਹ ਲੈ, ਫੰਕਸ਼ਨ ਸਾਰੇ ਆ ਇਹ ਚ ਵੀ ਉਹੀ ਆ। ਮੈਂ ਮੇਜ਼ ਪਰ ਇਹਨੂੰ ਧੱਕਿਆ ਜਾਂਦਾ, ਉਹ ਜ਼ੋਰ ਬਹੁਤ ਆ ਓਏ ਆ ਮੇਜ਼।
ਹੁਣ ਮਹਾਰਾਜ ਆਪਾਂ ਕਹਿੰਦੇ ਮੁੰਡਾ ਕੈਨੇਡਾ ਵਾਲੀ ਕੁੜੀ ਨਾਲ ਵਿਆਹੁਣਾ ਤੇ ਫਰਨੀਚਰ ਵੀ ਫਿਰ ਉਦਾਂ ਦਾ ਹੀ ਚਾਹੀਦਾ ਨਾ, ਕਿ ਨਹੀਂ ਜੀ?
ਹਾਂ, ਜਮਾਂ ਸਹੀ ਹੈ ਗੱਲ।
ਹਾਂ, ਐ ਬੈਂਕਾਂ 'ਚ ਪਏ ਨੋਟ ਨਹੀਂ ਦੇਖਣੇ ਕਿਸੇ ਨੇ, ਇਹ ਤਾਂ ਕੱਢਣੇ ਪੈਣੇ ਆ, ਹਵਾ ਲਵਾਉਣੀ ਪੈਣੀ ਹੈ, ਕਿ ਨਹੀਂ ਜੀ?
ਹਾਂ, ਇੱਥੇ ਹਾਂ, ਤੇ ਇਹ ਯਾਰ ਬਾਈ ਇੱਕ ਤੈਨੂੰ ਮੈਂ ਗੱਲ ਦੱਸਦਾ, ਇਹ ਪੈਸੇ ਲੱਗੇ ਮੋੜਦਾ।
ਹਾਂ
ਆਹ ਕਿਵੇਂ ਹੋਊਗਾ? ਹਾਂ ਸੇ ਲੱਗ ਪਿਆ, ਚੱਲ ਪਿਆ।
ਹਾਂ,
ਆਹ ਇਹ ਯਾਰ ਨਾਲੇ ਬੰਦਾ ਪੈਂਦਾ, ਨਾਲੇ ਬੰਦਾ ਬਹਿੰਦਾ।
ਉਧਰ ਵੀ ਲੌਂਜਰ ਬਣੇ ਆ ਜੀ।
ਆ ਜਾਓ, ਚਲੋ ਆ ਜਾਓ ਉਧਰਲੇ ਪਾਸੇ ਨੂੰ ਮਾੜਾ ਜਿਹਾ ਆ ਜਾਓ, ਆ ਜਾਓ, ਵਿਖਾ ਲਿਆਵਾਂ ਫੰਕਸ਼ਨ ਤੁਹਾਨੂੰ ਸਾਰੇ ਮੁੰਡਿਓ।
ਹਾਂ,
ਇਹ ਤਾਂ ਮੇਲਾ ਵੇਖਣ ਵਾਲਾ ਕੰਮ ਆ। ਅੱਜ ਦੋ ਬੰਦੇ ਤਾਂ ਮੇਰੇ ਨਾਲ ਪਿੰਡੋਂ ਮੇਲਾ ਦੇਖਣ ਹੀ ਆਏ ਵੇ ਆ ਇੱਥੇ, ਮੇਲਾ ਦੇਖਣ ਹੀ ਆ ਗਏ ਦੋ ਗੱਭਰੂ ਤਾਂ।
ਮੇਲਾ ਦੇਖਣ ਹੀ ਆ ਗਏ।
ਆ ਜਾਓ, ਇਹ ਗਾਂਹ ਆ ਜਾਓ, ਇਹਨਾਂ ਦੇ ਪੈਸੇ ਅੱਬਲ ਤਾਂ ਲਵਾ ਕੇ ਜਾਵਾਂਗੇ। ਆਹਾ ਦੱਸੋ ਜੀ।
ਆਹ ਸੈਵਨ ਸੀਟਰ ਸੋਫਾ ਜੀ, ਕਲਰ ਜਿਹੜੇ ਮਰਜ਼ੀ ਚ ਬੁਲਾ ਲਓ।
ਜੀ, ਇਹ ਲੈਦਰ ਆ ਕਿ ਕੱਪੜਾ ਹੀ ਆ?
ਇਹ ਲੈਦਰ ਹੈਡ ਸ਼ਵੇਡ ਆ ਜੀ।
ਅੱਛਾ ਜੀ।
ਹਾਂਜੀ, ਪਿੱਤਲ ਵਾਲੇ ਬੈੱਡ ਨੇ, ਹੁਣ ਸਰਮੈਕਾ ਲਵਾਇਆ ਗਾਹਕ ਨੇ ਅੰਦਰ ਪਲਾਈਆਂ ਤੇ, ਉੱਪਰ ਵੀ ਆ।
ਜੀ। ਅੱਛਾ, ਇਹ ਵਿਕੇ ਵੇ ਆ
ਮੈਂ ਕਿਹਾ ਵੀਰ ਚੌਦਾਂ ਹਜ਼ਾਰ ਤੋਂ ਬੈੱਡ ਆ, ਪੰਜ ਹਜ਼ਾਰ ਦੇ ਗੱਦੇ ਵੀ ਸਾਰਾ ਤੁਹਾਨੂੰ ਦਿਖਾ ਦੇਣਾ।
ਜੀ।
ਹੌਲਾ ਹੌਲਾ ਝਲਕ ਸਾਰਿਆਂ ਦੀ ਪਾ ਦਿਓ, ਵਿੱਚ ਖੜ ਜਾਓ, ਕੋਈ ਦਿੱਕਤ ਨਹੀਂ ਵੀਰੇ।
ਚਲੋ, ਹਨਾ।
ਆਹ ਬੈੱਡ ਵੀਰ ਜੀ, ਕੋਈ ਬੰਦਾ ਆਪਣੇ ਕੋਲੇ ਆਂਦਾ ਮੇਰੇ ਵਰਗਾ ਮਾਤੜ ਸਾਥੀ, ਇਹ ਨਹੀਂ ਵੀ ਵੱਡਾ ਸ਼ੋਰੂਮ ਆ ਤੇ ਜੋਗੀ ਜਗ੍ਹਾ ਨਹੀਂ ਰੱਖੀ।
ਹਾਂ। ਹੂੰ
ਚੌਦਾਂ ਹਜ਼ਾਰ ਦਾ ਬੈੱਡ ਆ ਵੀਰੇ, ਪੰਜ ਹਜ਼ਾਰ ਦਾ ਗੱਦਾ ਫ੍ਰੀ ਆ।
ਹੂੰ
ਗੱਦੇ ਦੀ ਗਾਰੰਟੀ ਇੱਕ ਸਾਲ ਦੀ, ਬੈੱਡ ਦੀ ਸਾਥ ਇੱਕ ਸਾਲ। ਸੌਫਟ ਆ ਪਾਸੇ ਗੱਦਾ, ਇੱਕ ਪਾਨੇ ਹਾਰਡ ਆ, ਪੇਟੀ ਬੈੱਡ ਆ, ਦਸ ਬੰਦੇ ਵਿੱਚ ਚੜ ਜਾਓ, ਕੋਈ ਦਿੱਕਤ ਆ ਗਈ ਆਪਾਂ ਬੈਠੇ।
ਹਾਂ।
ਤੇ
ਲੈ ਬਈ, ਚੌਦਾਂ ਹਜ਼ਾਰ ਰੁਪਏ ਦੇ ਵਿੱਚ ਗੱਦਾ ਤੇ ਬੈੱਡ ਦੋਨੇ ਕੁਛ ਲੈ ਜਾਓ।
ਹਾਂ, ਪੰਜ ਹਜ਼ਾਰ ਵਾਲਾ ਗੱਦਾ ਫ੍ਰੀ ਹੈ, ਸਿਰਫ ਚੌਦਾਂ ਹਜ਼ਾਰ ਲੈਣਾ, ਉਹਦੇ ਟੈਗ ਲੱਗਿਆ ਹੈ।
ਵੀ ਸੈੱਟ ਨਾ ਲੋਕੀ ਵੁੱਡ ਕਹਿ ਕੇ ਵੇਚਦੇ ਆ, ਪਰ ਇਹ ਫਾਈਬਰ ਲੋਕਲ ਨਹੀਂ ਹੈ, ਜਿਵੇਂ ਨਾਰਮਲ ਆ, ਐਕਸਟੀਰੀਅਰ ਗੇਟ ਲੱਗਿਆ, ਇਹ ਚ ਕੈਮੀਕਲ ਹੀ ਇੰਨੇ ਘੈਂਟ ਪਾਏ ਆ, ਨਾ ਇਹਨੇ ਟੁੱਟਣਾ ਨਾ ਇਹਨੂੰ ਕੁਝ ਹੋਣਾ ਵਾ,
ਜੀ। ਹੂੰ ਨਾ ਇਹਨੇ ਟੁੱਟਣਾ, ਨਾ ਇਹਨੂੰ ਸਿਉਂਖ ਲੱਗਣੀ ਹੈ, ਨਾ ਇਹਨੇ ਗਲਣਾ।
ਨਾ ਸਿਉਂਕ, ਨਾ ਇਹ ਜੁਆਇੰਟਲੈਸ ਮਟੀਰੀਅਲ ਆ।
ਹੂੰ
ਹੁਣ ਤੁਸੀਂ ਆਪਦਾ ਬਜਟ ਦੇਖਣਾ ਵੀ ਦਸ ਹਜ਼ਾਰ ਵਾਲਾ ਸੋਫਾ ਲੈਣਾ ਕਿ ਦਸ ਲੱਖ ਵਾਲਾ ਲੈਣਾ ਕਿ ਪੰਜ ਲੱਖ ਵਾਲਾ ਲੈਣਾ, ਠੀਕ ਹੈ, ਸਾਰਾ ਕੁਝ ਪਿਆ।
ਪਰ ਤੁਹਾਡੇ ਕੋਲੇ ਸਾਰਾ ਕੁਝ ਪਿਆ ਆ। ਆਹ ਦੇਖੋ ਪ੍ਰੀਤ, ਬੰਦੂਖਾਂ ਵਰਗੇ ਓਏ, ਬੰਦੂਖਾਂ ਲੱਗੀਆਂ ਇਹਦੇ ਉੱਤੇ ਜੀ।
ਹਾਂ, ਆ ਲੋ ਜੀ, ਆ ਪਲਿਸਟਰ ਚ ਆ, ਪੁਸ਼ ਬਟਨ ਆ ਜੀ, ਇਹਦੇ ਹੈਂਡਲੈਸ ਆ, ਇਹਨੂੰ ਕੰਸੋਲ ਐਨ ਆਪੇ।
ਹੂੰ ਨਹੀਂ ਆ ਐ ਨਾ ਪਊਗਾ, ਐ ਨਾ ਪਊਗਾ, ਖੁੱਲ ਗਿਆ।
ਹਾਂ, ਖੁੱਲ ਗਿਆ, ਬੰਦ ਹੋ ਗਿਆ।
ਲੈ ਕਰ ਗੱਲ। ਹੈਂ ਹੂੰ
ਆ ਵੀ ਸੌਫਟ ਕਲੋਜ਼ ਆ, ਆ ਸੌਫਟ ਕਲੋਜ਼ ਆ, ਆ ਸਾਰਾ ਪਲਿਸਟਰ ਹੋਇਆ ਉੱਤੇ।
ਜੀ ਆ ਜਾਓ, ਇਧਰਲੇ ਪਾਸੇ ਨੂੰ ਵੀ ਦਿਖਾ ਦਈਏ। ਇਹ ਸਾਗਵਾਨ ਦਾ ਪਿਆ ਮਾਲ
ਹਾਂ ਲੋ ਜੀ, ਆਹ ਸਾਗਵਾਨ ਦਾ ਸੈੱਟ ਸਾਡਾ, ਠੀਕ ਹੈ ਨਾ ਜੀ, ਇਹ ਲੈਸ ਕਰਕੇ ਹੈਗਾ ਇੱਕ ਲੱਖ ਅਠਵੰਜਾ ਹਜ਼ਾਰ ਅੱਠ ਸੌ ਦਾ।
ਜੀ। ਜੀ
ਹਾਂ, ਸਣੇ ਟੇਬਲ ਆ ਵੀ ਪੈਣਾ ਆਪਾਂ ਨੂੰ।
ਸਾਰਾ ਸੈੱਟ
ਹਾਂ, ਸੈੱਟ ਆਹ ਟੇਬਲ ਇਹਨਾਂ ਬਿਆਲੀ ਬਿਆਲੀ ਦਾ, ਇਹ ਤਿੰਨ ਲੱਖ ਸਤੱਤਰ ਹਜ਼ਾਰ ਚਾਰ ਸੌ ਉਣੰਜਾ ਦਾ, ਦੋ ਲੱਖ ਛੱਬੀ ਹਜ਼ਾਰ ਪੈਂਦਾ।
ਜੀ। ਜੀ
ਇਹ ਤੇ ਤੀਹ ਪਰਸੈਂਟ ਲੈਸ ਐਕਸਟਰਾ ਕੱਟਤੀ ਹੈ।
ਜੀ
ਸਾਗਵਾਨ ਚ ਪੈਣਾ ਵਾ ਇੱਕ ਲੱਖ ਅਠਵੰਜਾ ਹਜ਼ਾਰ ਅੱਠ ਸੌ। ਸਣੇ ਟੇਬਲ, ਸਣੇ ਟੇਬਲ ਬਿਆਲੀ ਵੀ ਬਿਆਲੀ ਦਾ, ਟੇਬਲ ਦੂਜਾ ਰੱਖਿਆ ਹੋਇਆ ਤੇ ਬਿਆਲੀ ਬਿੱਲ ਪੱਥਰ ਦਾ ਟੇਬਲ ਆ ਨਾਲ ਸਾਰਾ।
ਇਹ ਸਹੀ ਆ ਪ੍ਰੀਤ। ਹਾਂ ਹਾਂ ਐਡਾ ਵੱਡਾ
ਦੇਖੋ ਉੱਤੇ ਆ ਲੱਗੀ ਆ ਉੱਤੇ।
ਇਹ ਇਹ ਸਾਗਵਾਨ ਚ ਜੀ,
ਹਾਂ, ਸਾਰਾ ਇਹ ਸਾਗਵਾਨ ਚ ਆ ਵੀਰ।
ਇਹ ਸਾਗਵਾਨ ਚ ਆ, ਇਹਦੇ ਤੇ ਬਹੁਤ ਵੱਡੀ ਲੈਸ ਹੈ ਤੇ ਸਮਝ ਲਓ ਸੱਤਰ ਪਰਸੈਂਟ ਹੀ ਹੋ ਗਈ, ਚਾਲੀ ਚਾਲੀ ਪਲੱਸ ਤੀਹ ਹੋ ਗਈ ਇਹਦੇ ਉੱਤੇ ਚਾਲੀ।
ਹਾਂ, ਚਾਲੀ ਪਲੱਸ ਤੀਹ ਹੋ ਗਈ ਜੀ। ਹਾਂਜੀ, ਆ ਜਾਓ ਹੁਣ ਆਰਟੀਕਲ ਤੁਹਾਨੂੰ ਹੋਰ ਨਵੇਂ ਦਿਖਾਨਾ।
ਹਾਂ ਆ ਜਾਓ
ਆਹ ਸੋਫਾ ਵੀ ਦੇਖੋ, ਮੂੰਹੋਂ ਬੋਲਦਾ, ਇਹ ਵੀ ਸਾਗਵਾਨ ਵੁੱਡ ਚ ਆ।
ਜੀ। ਇਹ ਦੇਖਣ ਨੂੰ ਇਹਦੇ ਤੇ ਪਾਲਿਸ਼ ਉਸ ਤਰ੍ਹਾਂ ਦੀ ਹੋਈ ਕਰਕੇ ਇਹ ਥੋੜਾ ਜਿਹਾ
ਹਾਂ, ਇਹ ਪਾਲਿਸ਼ ਐਂਡ ਆ ਜੀ, ਇਹ ਮੈਟੈਲਿਕ ਪਾਲਿਸ਼ ਆ। ਕੁਰਸੀਆਂ ਦੇਖੋ, ਮਹਾਰਾਜੇ ਵਾਲੀ ਫੀਲਿੰਗ ਆਣੀ। ਬੈਠ ਕੇ ਦੇਖ ਵੀਰ ਮਾੜਾ ਜਿਹਾ ਕੁਰਸੀ ਤੇ ਇੱਕ ਵਾਰੀ, ਆਨੰਦ ਆਊਗਾ। ਲੋ ਬੈਠੋ ਬੈਠੋ।
ਯਾਰ ਫੋਟੋ ਖਿੱਚ ਕੇ ਇੰਸਟਾਗ੍ਰਾਮ ਤੇ ਪਾਈ ਹੋਵੇ, ਥੋੜੀ ਜਿਹੀ ਇਧਰਲੇ ਪਾਸੋਂ ਪੋਜ ਲਈ ਐਂ ਕਰਨੇ ਵਰਗੇ ਨੂੰ ਕਿਹਾ ਹੋਵੇ, ਪੁੱਤ ਆਹ ਮਾੜਾ ਜਿਹਾ ਵਿੱਚ ਆਉਣਾ ਚਾਹੀਦਾ।
ਹਾਂ ਹਾਂ ਹਾਂ,
ਗੱਲ ਬਣ ਰਹੀ ਹੈ ਨਾ? ਹਾਂ, ਇਹ ਲਿਜਾ ਸਕਦੇ ਆ। ਇਹ ਤੇ ਕਿੰਨੇ ਕਰਤੇ ਜੀ? ਚਾਲੀ ਪਲੱਸ ਪੰਦਰਾਂ, ਚਾਲੀ।
ਇਹ ਤੇ ਪੰਦਰਾਂ ਲੈਸ ਐਕਸਟਰਾ ਜੀ। ਹੁਣ ਆਹ ਦੇਖੋ ਸਾਗਵਾਨ ਚ ਡਾਈਨਿੰਗ ਟੇਬਲ ਆ, ਦੇਖੋ ਕੰਮ ਬੋਲਦਾ ਨਾ, ਬਹਿ ਕੇ ਦੇਖ ਵੀਰ, ਮਗਰ ਵੀ ਕੰਮ ਹੋਇਆ।
ਹਾਂ ਦੇਖ ਗੋਡੇ ਦੇਖ, ਜਿਵੇਂ ਪੁਰਾਣੇ ਬੁੜੇ ਹਲ ਵਾਹੁੰਦੇ ਹੁੰਦੇ ਸੀ, ਉਹਨਾਂ ਦੇ ਗੋਡੇ ਹੁੰਦੇ ਸੀ ਨਾ ਨਰੋਏ।
ਹਾਂ ਸਹੀ ਹੈ।
ਹੈਂ ਆ ਜਾਓ।
ਲੋ ਜੀ, ਆ ਵੀ ਸਾਗਵਾਨ ਚ ਸੈੱਟ ਤਰਾਸ਼ਿਆ ਹੋਇਆ ਟੇਬਲ ਦੇਖੋ ਵੀ, ਵੈਰਾਈਟੀ ਤੁਹਾਨੂੰ ਐਂਡ ਦਿਖਾ ਦੇਣੀ ਹੈ ਵੀਰ ਚੇਅਰ।
ਉਹਨੇ ਉੱਤੇ ਮੀਨਾਕਾਰੀ ਹੋਈ, ਦੇਖੋ ਮੀਨਾਕਾਰੀ।
ਹਾਂ ਹਾਂ
ਹੈਂ ਚੱਕ ਮੀਨਾਕਾਰੀ। ਇੱਧਰ ਵੀ ਆ ਜਾਓ, ਇੱਧਰ ਵੀ ਆ ਜਾਓ ਮਾੜਾ ਜਿਹਾ, ਇੱਧਰ ਵੀ ਆ ਜਾਓ।
ਹਾਂ ਹਾਂ,
ਦੇਖ ਕੁਸ਼ਨ ਕਸ਼ਨ ਪ੍ਰੀਤ
ਆਹ ਦੇਖੋ ਸੋਫਾ ਫਾਈਬਰ ਚ ਆ ਵੀਰ ਜੀ, ਤੀਹ ਪਰਸੈਂਟ ਐਕਸਟਰਾ ਲੈਸ ਤੇ ਆਹ ਸਾਗਵਾਨ ਚ ਆ।
ਜੀ।
ਇਹਦੀਆਂ ਕੁਰਸੀਆਂ ਦੇਖੋ, ਆਹ ਸਾਗਵਾਨ ਦਾ।
ਇਹਦੇ ਤੇ ਪੰਦਰਾਂ ਪਰਸੈਂਟ ਐਕਸਟਰਾ, ਚਾਲੀ ਪਲੱਸ ਪੰਦਰਾਂ ਪਰਸੈਂਟ।
ਕੁਰਸੀ ਤੇ ਬੈਠ ਵੀਰੇ, ਇੱਕ ਵਾਰੀ ਫੋਟੋ ਖਿੱਚੀਏ।
ਹਾਂ ਚਲੋ,
ਲੈ ਦੋਨਾਂ ਦੀ ਖਿੱਚ ਭਰਾਵਾ।
ਹਾਂ ਬਣਾ ਦੇ ਗੱਲ।
ਹਾਂ, ਆਹ ਦੇਖੋ ਸੋਫੇ ਬਣ ਗਏ, ਆ ਜਾਓ।
ਜੋ ਆ ਜਾਓ।
ਆਹ ਦੇਖੋ ਸੋਫੇ ਬਣਾ ਰਹੇ ਬੰਦੇ, ਟੀਮਾਂ ਲੱਗੀਆਂ।
ਹੂੰ
ਆ ਜਾਓ, ਅਲਮਾਰੀਆਂ ਬਣਦੀਆਂ ਦਿਖਾ ਦਿੰਦੇ ਆ। ਆ ਜਾਓ
ਚਲੋ ਚਲੋ, ਆ ਜਾਓ ਆ ਜਾਓ। ਅਲਮਾਰੀਆਂ ਬਣੀ ਜਾਂਦੀਆਂ, ਨਾਲੇ ਅਲਮਾਰੀਆਂ ਸਸਤੀਆਂ ਕਰਤੀਆਂ।
ਆ ਜਾਓ,
ਆਹ ਦੇਖ ਜਿੱਥੇ ਸਿੱਧੀਆਂ ਬਣਦੀਆਂ
ਸਸਤੀਆਂ ਕਰਤੀਆਂ। ਆਹ ਦੇਖੋ ਫੈਕਟਰੀ 'ਚ ਆਉਣਾ ਤੁਸੀਂ, ਅਲਮਾਰੀ ਬਣਾ ਲੈਣੀ ਆ।
ਜੀ।
ਆਹ ਅਲਮਾਰੀ ਪਚਾਸੀ ਸੌ ਰੁਪਏ ਦੀ ਆ, ਪਰ ਇਹ ਡੂੰਘੀ ਘੱਟ ਆ, ਮਾਰਕੀਟ 'ਚ ਤਾਂ ਇਦੋਂ ਵੀ ਘੱਟ ਆ।
ਜੀ ਠੀਕ ਹੈ ਜੀ।
ਸਹੀ ਅਲਮਾਰੀ ਦੋ ਫੁੱਟ ਡੂੰਘੀ ਬਣਦੀ ਆ।
ਹਾਂਜੀ,
ਹੁਣ ਹੁਣ ਸਸਤੀਆਂ ਵੀ ਬਣਾਤੀਆਂ, ਗਾਹਕ ਕਹਿੰਦਾ ਚਾਰ ਫੁੱਟੀ ਪਚਾਸੀ ਸੌ ਦੀ, ਲੈਸ ਕੱਟ ਕੇ ਸਤਾਰਾਂ ਹਜ਼ਾਰ ਵਾਲੀ ਪਚਾਸੀ ਸੌ ਦੀ, ਉਹ ਹੈਗੀ ਉੱਨੀ ਹਜ਼ਾਰ ਦੀ, ਪਚਾਨਵੇਂ ਸੌ ਦੀ, ਸ਼ੀਸ਼ਾ ਬੈਬਲਿੰਗ ਕੱਟ ਕੇ ਲਾਇਆ। ਠੀਕ ਹੈ ਜੀ, ਜਿਹੜਾ ਹੀ ਮਰਜ਼ੀ।
ਚੱਕੋ ਜੀ।
ਹੁਣ ਜੇ ਤੁਸੀਂ ਦੂਜੀ ਪੰਦਰਾਂ ਹਜ਼ਾਰ ਵਾਲੀ ਲੈਣੀ ਹੈ ਫਿਰ ਡੂੰਘੀ ਮਿਲੂ, ਉਹਦੀ ਕੁਆਲਿਟੀ ਟੈਲੀਸਕੋਪੀ ਵੱਖਰੀ ਮਿਲੂਗੀ।
ਠੀਕ।
ਸ਼ੋਕਰ ਲੱਗੇ ਆ ਪੱਲਿਆਂ ਨੂੰ, ਸਮਾਨ ਦੀ ਕਪੈਸਿਟੀ ਪੂਰੀ ਹੈ, ਹੈਂਗਰ ਲੱਗੇ ਆ।
ਹੂੰ
ਪਚਾਨਵੇਂ ਸੌ ਚ ਲੈ ਜਾਓ।
ਚੱਕੋ, ਆ ਜਾਓ।
ਹਾਂ
ਨਵੇਂ ਸਾਲ ਤਾਈਂ ਆਫਰ ਆ ਮਾਘੀ ਤੱਕ।
ਆਇਓ ਆਇਓ, ਹੁਣ ਤੁਹਾਨੂੰ ਪੱਥਰ ਬਣਦਾ ਦਿਖਾਉਂਦੇ ਆ।
ਚਲੋ
ਸੋਫੇ ਉਧਰ ਵੀ ਬਣ ਰਹੇ ਆ। ਆ ਅੰਦਰ ਲਾਓਗੇ। ਆਹ ਦੇਖੋ ਜੀ, ਇੱਕ ਮਿੰਟ ਖੜ ਜਾ, ਇੱਥੇ ਹੀ ਦਿਖਾ ਦੇਣਾ। ਮਾਰੇ ਆ ਪਲਸਟਰ ਕੀਤਾ, ਨਵਾਂ ਇਟਾਲੀਅਨ ਮਾਰਬਲ ਆਇਆ, ਲਾ ਕੇ ਦਿਖਾਉਂਦੇ ਆ, ਅੰਦਰ ਰੱਖਦੇ ਆ। ਐਂਡ ਮਾਰਬਲ ਆ।
ਜਥੇਦਾਰ ਸਾਹਿਬ, ਜਿਉਂਦੇ ਰਹੋ, ਜਿਉਂਦੇ ਰਹੋ।
ਹਾਂ,
ਇਧਰਲੇ ਪਾਸੇ ਪੱਥਰ ਬਣਦਾ
ਆ ਹੁਣ ਯੂ ਐਸ ਏ ਜਾਣੇ ਆ, ਆ ਕੈਨੇਡਾ ਦੇ ਮਾਰਬਲ ਆ, ਇਹਨਾਂ ਨੇ ਪਾਲਿਸ਼ ਕਰਾਣੀ ਹੈ।
ਜੀ।
ਸਾਰਾ ਪਲਾ ਦੇਖੋ, ਸ਼ੀਟਾਂ ਪਈਆਂ, ਪੱਥਰ ਐਨ ਪਲਿਸਟਰ ਹੋਈ ਜਾਣਾ ਅੰਦਰਲੇ ਪਾਨੇ।
ਇਹ ਕਿਵੇਂ ਹੁੰਦਾ ਮਾੜਾ ਜਿਹਾ ਦੱਸਿਓਗੇ? ਆ ਕੀ ਕੀ ਹੋਇਆ ਵਾ, ਇਹਨੂੰ ਕੀ ਕਰਦੇ?
ਹਾਂਜੀ ਹਾਂਜੀ, ਆਹ ਦੇਖੋ ਨਾ ਜੀ, ਆ ਪਲਿਸਟਰ ਨਾ ਅਸੀਂ ਏਸ਼ੀਅਨ ਦਾ ਤੇ ਦੂਜਾ ਐਲ ਐਮ ਐਕਸ ਦਾ ਯੂਜ਼ ਕਰਦੇ ਆ।
ਹੂੰ ਅੱਛਾ।
ਆਹ ਦੇਖੋ ਡਿਜ਼ਾਈਨ ਇੱਥੇ ਬਣਦਾ ਆ ਸਾਰਾ, ਜਿੱਦਾਂ ਦਾ ਡਿਜ਼ਾਈਨ ਬੰਦੇ ਨੇ ਬਣਵਾਉਣਾ ਜਿੰਨਾ।
ਹੂੰ
ਹੁਣ ਕੀ ਆ, ਮਾਰਕੀਟ 'ਚ ਪੱਥਰ ਸਸਤੇ ਤੋਂ ਸਸਤਾ, ਹੁਣ ਨੈਚੁਰਲ ਮਾਰਬਲ ਇਟਾਲੀਅਨ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆਹ ਦੇਖੋ ਪਲਿਸਟਰ ਹੁੰਦਾ ਨਾ ਮਹਾਰਾਜ।
ਹੂੰ
ਹੁਣ ਇਹ ਤੇ ਲਹਿਰਾਂ ਪਾਈਆਂ ਚਾਲੀ ਚਾਲੀ ਉੱਤੇ, ਠੀਕ ਹੈ ਨਾ।
ਹਾਂ,
ਮਾਰਕੀਟ ਤੋਂ ਸਾਨੂੰ ਪੱਥਰ ਆਪ ਨਹੀਂ ਸਹੀ ਮਿਲਦਾ, ਕਿਸੇ ਦਾ ਪਲਿਸਟਰ ਟੁੱਟ ਗਿਆ, ਕਿਸੇ ਦਾ ਹਾਰ ਕੇ ਯੂਨਿਟ ਆਪ ਦਾ ਹੀ ਲਾਤਾ। ਹੁਣ ਆਹ ਇਟਾਲੀਅਨ ਮਾਰਬਲ ਆ, ਉਹ ਪਏ ਜਿੱਦਾਂ ਤੁਸੀਂ ਮਰਜ਼ੀ ਆ।
ਹੂੰ
ਟੇਬਲ ਬਣ ਰਿਹਾ ਮਾਰਬਲ ਦਾ, ਤੁਸੀਂ ਆਪਦੀ ਚੁਆਇਸ ਮੁਤਾਬਕ ਆਹ ਪੱਥਰ ਵਾਈਟ ਪਿਆ, ਓਨੈਕਸ ਕੰਪੋਜ਼ਿਟ ਆ, ਜੋ ਵੀ ਤੁਸੀਂ ਲੈਣਾ ਇੱਕ ਵਾਰੀ ਆਓ, ਜਿੱਦਾਂ ਦਾ ਮਰਜ਼ੀ ਪੱਥਰ ਤੁਸੀਂ ਬਾਹਰੋਂ ਪਰਚੇਜ ਕਰ ਲਓ, ਪਲਿਸਟਰ ਕਰਾ ਲਓ, ਇੱਲੇ ਬਣਾ ਲਓ।
ਚੱਕੋ ਬਈ।